ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਅੱਠ ਚਾਰ ਦੋ ਸੱਤ ਜ਼ੀਰੋ ਇੱਕ ਨੌਂ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲਗਭਗ ਤੁਹਾਨੂੰ ਪੈਂਤੀ ਗਾਵਾਂ ਵੀਰ ਕੋਲੇ ਵਿਕਰੀ ਵਾਲੀਆਂ ਹਾਜ਼ਰ ਆ। ਕਿਹੜੇ ਦਿਨ ਵੇਚਣੀ ਆ, ਕੀ ਰੇਟ ਹੋਣਗੇ, ਕਦੋਂ ਵੇਚਣੀ ਆ, ਤੇ ਉਮੀਦ ਵੀਰ ਕਹਿੰਦਾ ਪੈਂਤੀ ਤੋਂ ਲੈ ਕੇ ਚਾਲੀ ਨਗਾਂ ਤੱਕ ਜਾਣ ਦੇ। ਸਾਹਮਣੇ ਸਟਾਰਟਿੰਗ ਦੇ ਵਿੱਚ ਬੜਾ ਦੇਖ ਸਕਦੇ ਹੋ, ਬੈੜਾ ਕਾਦੀਆਂ ਬੁੱਲ ਬੁੱਲ ਦੇ ਬੱਚੇ, ਸੂਈਆਂ ਸਵਾਈਆਂ ਗੱਭਣਾਂ। ਰੇਟ ਦੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਇੱਕ ਘਰੇ ਪੈਂਤੀ ਤੋਂ ਪਲੱਸ ਗਾਵਾਂ, ਹਰ ਇੱਕ ਪ੍ਰਕਾਰ ਦੀ ਤੁਹਾਨੂੰ ਵੈਰਾਈਟੀ ਮਿਲਣੀ ਹੈ। ਐਰਸੈਲ, ਜਰਸੀ, ਗਰਲੈਂਡੋ, ਐਚ ਐਫ, ਸਾਹੀਵਾਲ, ਜਿੱਦਾਂ ਦੀ ਗਾਂ ਤੁਹਾਡੇ ਕਹਿਣ ਦਾ ਭਾਵ ਸੁਪਨੇ ਦੇ ਵਿੱਚ ਆਉਂਦੀ ਪਈ ਹੈ ਕਿ ਸਾਡੇ ਘਰੇ ਇੱਦਾਂ ਦੀ ਗਾਂ ਸਾਨੂੰ ਚਾਹੀਦੀ ਆ। ਬੈਠੇ ਬੈਠੇ ਆਪਾਂ ਵੀਡੀਓ ਦੇਖਦੇ ਰਹਿੰਦੇ, ਕੋਈ ਗਾਂ ਆਪਣੀ ਪਸੰਦ ਆ ਜਾਂਦੀ ਹੈਗੀ ਤੇ ਆਪਾਂ ਕਹਿੰਦੇ ਵੀ ਇਹੋ ਜਿਹੀ ਗਾਂ ਚਾਹੀਦੀ ਹੈ ਤੇ ਕਿੱਥੋਂ ਮਿਲੂਗੀ? ਕੋਈ ਘਬਰਾਉਣ ਦੀ ਲੋੜ ਨਹੀਂ। ਸੀਨੀਵਾਲ ਕਲਾਂ ਡੇਅਰੀ ਫਾਰਮ ਬਰਨਾਲਾ, ਵੀਰ ਰਮਨਪ੍ਰੀਤ ਦੇ ਘਰੋਂ ਤੁਹਾਨੂੰ ਲਗਭਗ ਪੈਂਤੀ ਤੋਂ ਪਲੱਸ ਪਲੱਸ ਗਾਵਾਂ ਹਾਜ਼ਰ ਮਿਲਦੀਆਂ ਹੈਗੀਆਂ। ਮਹੀਨੇ ਦੇ ਵਿੱਚ ਵੀਰ ਚਾਰ ਪੰਜ ਲਾਟ ਕੱਢਦਾ, ਇੱਕ ਦਿਨ ਹੁੰਦਾਗਾ। ਟਰਾਂਸਪੋਰਟ ਦੀ ਸੁਵਿਧਾ, ਆਨਲਾਈਨ ਪੇਮੈਂਟ ਦੀ ਸੁਵਿਧਾ, ਸਾਰੀ ਤੁਹਾਡੇ ਘਰ ਤੱਕ ਪਹੁੰਚ ਕਰਾਉਣ ਦੀ ਵੀਰ ਦੀ ਜ਼ਿੰਮੇਵਾਰੀ ਹੋਊਗੀ। ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਜੇਕਰ ਤੁਹਾਡਾ ਕ੍ਰੈਡਿਟ ਕਾਰਡ, ਡੈਬਿਟ ਕਾਰਡ ਨਾਲ ਤੁਹਾਨੂੰ ਕੈਸ਼ ਚੱਕਣ ਦੀ ਜ਼ਰੂਰਤ ਵੀ ਹੈ ਨਹੀਂਗੀ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਦੇ ਆ, ਕਿੰਨੀ ਤਰੀਕ ਨੂੰ ਨਗ ਵੇਚਣੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਟਾਰਟਿੰਗ ਦੇ ਵਿੱਚ ਇੱਕ ਗੱਲ ਦੱਸ ਦਈਏ ਆਪਾਂ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਰ ਜੀ
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਵੀਰ ਜੀ ਆਪਣਾ ਨਾਮ ਰਮਨਪ੍ਰੀਤ ਸਿੰਘ ਹੈਗਾ, ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀ ਵਾਲਾ ਵੀਰੇ। ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਜਿਹੜੀ ਲੋਕੇਸ਼ਨ ਆ ਵੀਰ ਨੂੰ ਆਟੋਮੈਟਿਕ ਚਲੀ ਜਾਊ WhatsApp ਤੇ ਮੈਸੇਜ ਕਰਨ ਦੇ ਨਾਲ, ਤੇ ਉਹ ਤੇ ਟੱਚ ਕਰਕੇ ਅੱਧੇ ਮਿੰਟ ਬਾਅਦ ਖੁੱਲ ਜਾਂਦੀ। ਉਹ ਵੀਰ ਲਾ ਕੇ ਆ ਜੇ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ। ਜ਼ਿਲ੍ਹਾ ਵੀਰੇ ਬਰਨਾਲਾ ਗਾ। ਆਪਣੇ ਕੋਲ ਜ਼ਿਆਦਾ ਗਾਹਕ ਜਿਹੜਾ ਮੋਗਾ ਸਾਈਡ ਤੋਂ ਗਾਹਕ, ਇੱਧਰਲੇ ਏਰੀਏ ਚੋਂ ਅੰਮ੍ਰਿਤਸਰ ਦਾ ਗਾਹਕ ਹੁੰਦਾ, ਪ੍ਰਮਾਤਮਾ ਦੀ ਕਿਰਪਾ ਸਦਕਾ। ਆਪਣਾ ਵੀਰੇ ਮੋਗੇ ਵਾਲਾ ਜਿਹੜਾ ਮੇਨ ਰੋਡ ਆ, ਉਹ ਪੈਂਤੀ ਤੋਂ ਚਾਲੀ ਕਿਲੋਮੀਟਰ ਚੱਲ ਕੇ ਟੱਲੇਵਾਲ ਦੇ ਪੁਲ ਤੋਂ ਆਪਣੇ ਫਾਰਮ ਨੂੰ ਮੁੜਿਆ ਜਾਂਦਾਗਾ।
ਜੀ।
ਬਾਕੀ ਜਿਹੜਾ ਨੰਬਰ ਤੁਹਾਨੂੰ ਮੈਂ ਬੋਲਤਾ ਵੀਰੇ, ਥੋੜਾ ਜਿਹਾ ਬਿਜੀ ਰਹਿੰਦਾਗਾ, ਅਸੀਂ ਬੈਕ ਵੀ ਲਾ ਲੈਂਦੇ ਆ। ਇਹਤੇ ਜੇ ਕਿਸੇ ਵੀਰ ਨੂੰ ਜ਼ਰੂਰੀ ਹੁੰਦਾ ਤਾਂ ਸਾਨੂੰ ਫੋਨ ਲਾ ਕੇ ਵੀ ਐਡਰੈਸ ਪੁੱਛ ਸਕਦਾਗਾ। ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ ਤੇਈ ਤਰੀਕ ਨੂੰ ਸ਼ਾਮੀ ਬਣਾ ਰਹੇ ਹਾਂ, ਅੱਜ ਹੀ ਲੋਡ ਕਰਾਂਗੇ। ਕੱਲ ਨੂੰ ਚੌਵੀ ਤਰੀਕ ਨੂੰ ਮਾਲ ਰੈਸਟ ਕਰੂਗਾ, ਪੱਚੀ ਤਰੀਕ ਨੂੰ ਮਾਲ ਵੇਚਾਂਗੇ। ਪੱਚੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਬਾਈ ਜੀ, ਦਿਨ ਐਤਵਾਰ ਰੱਖਤਾ। ਇਹ ਵੀਰਾਂ ਦੀ ਡਿਮਾਂਡ ਤੇ ਐਤਵਾਰ ਰੱਖਿਆ। ਕੁਝ ਕੁ ਵੀਰ ਜਿਹੜੇ ਮੇਰੇ ਸਰਵਿਸ ਕਰਦੇ ਆ, ਉਹ ਕਹਿੰਦੇ ਛੁੱਟੀ ਵਾਲਾ ਦਿਨ ਰੱਖੋ, ਇਸ ਕਰਕੇ ਛੇ ਮਹੀਨਿਆਂ ਬਾਅਦ ਇਹ ਮਸਾਂ ਦਿਨ ਆਉਂਦਾਗਾ। ਤੇ ਬਾਈ ਜੀ ਜਿਹੜੇ ਵੀਰਾਂ ਨੇ ਆਪਾਂ ਨੂੰ ਫਰਮਾਇਸ਼ ਤੇ ਦਿਨ ਰਖਾਇਆ ਸੀ, ਤਾਂ ਤੁਸੀਂ ਆਪਦਾ ਵੀਰੇ ਹੰਬੜਾ ਮਾਰੋ ਇੱਕ ਵਾਰ। ਵਾਧੂ ਵੀਰ ਜਿਹੜੇ ਮੇਰੇ ਵੀਰ ਸਰਵਿਸ ਕਰਦੇ, ਆ ਜਾਓ ਤੇ ਸੀਨੀਵਾਲ ਡੇਅਰੀ ਫਾਰਮ ਤੋਂ ਗਾਈਆਂ ਲਿਜਾ ਸਕਦੇ ਹੋ। ਪੱਚੀ ਤਰੀਕ ਨੂੰ ਸਵੇਰ ਸੱਤ ਵਜੇ ਬਾਈ ਜੀ ਸੌਦੇ ਚਲਾ ਦਿਆਂਗੇ, ਪ੍ਰਮਾਤਮਾ ਦੀ ਕਿਰਪਾ ਸਦਕਾ।
ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਪੈਂਤੀ ਨਗ ਹੋਣਗੇ ਵੀਰੇ, ਜਿਹਦੇ ਵਿੱਚੋਂ ਅਠਾਈ ਨਗ ਆਪਾਂ ਕੈਮਰੇ ਸਾਹਮਣੇ ਕਰਾਂਗੇ, ਸੱਤ ਹੋਰ ਨੇ ਮਗਰ ਖੜੇ ਆ। ਵੀਡੀਓ 'ਚ ਮਾਲ ਜ਼ਿਆਦਾ ਦਿਖਾਇਆ ਨਹੀਂ ਜਾਂਦਾ, ਇਹਦਾ ਇੱਕ ਸੁਨੇਹਾ ਲਾਉਣ ਵਾਲੀ ਗੱਲ ਹੁੰਦੀ ਆ ਜੀ।
ਉਮੀਦ ਨਗ ਵਧਣ ਦੀ ਹੈਗੀ ਆ।
ਬਿਲਕੁਲ ਵੀਰੇ, ਪੈਂਤੀ ਬੋਲ ਤੇ ਜਦੋਂ ਘਟਨੇ ਨਹੀਂ ਨਗ ਤਾਂ ਫਿਰ ਰੋਜ਼ ਹੀ ਖਰੀਦ ਕਰੀ ਜਾਂਦੇ ਆ ਜੀ, ਕਿਉਂਕਿ ਜਦੋਂ ਆਪਣਾ ਕਿੱਤਾ ਹੈਗਾ, ਕੋਈ ਵੀ ਚੀਜ਼ ਆਪਣੀ ਕਿੱਤਾ, ਉਹ ਚੀਜ਼ ਵੀਰ ਫਿਰ ਖਰੀਦਣੋਂ ਥੋੜੀ ਹਟਦਾ ਹੁੰਦਾ ਜੀ।
ਕੱਲ ਦਾ ਤਾਂ ਨਾਲੇ ਸੈਂਟਰ 'ਚ ਪਿਆ ਹੈਗਾ। ਵਿੱਚ ਵੀਰ ਆਪਾਂ ਨੂੰ ਕਹਿੰਦੇ ਵੀ ਮੈਂ ਵੀ ਕੱਟੇ ਦਾ ਕੰਮ ਕਰਦੇ ਵੀ ਕਿੱਥੋਂ ਲੈਣੇ ਆ, ਵੀ ਜਿਹੜਾ ਨਸ਼ੇ ਤੇ ਲੱਗ ਜੇ ਉਹਨੇ ਉਹ ਨਸ਼ਾ ਪੂਰਾ ਕਰਨਾ ਹੀ ਕਰਨਾ
ਵੀਰੇ ਇਹ ਖਰੀਦਣੀਆਂ ਇਹ ਨਹੀਂ ਹੈਗਾ ਵੀ ਜਾਂ ਏਸੀ 'ਚ ਪੈ ਜੀਗੇ। ਸਿਆਲ ਦੇ ਵਿੱਚ ਠੰਡ 'ਚ ਚਲੋ ਹੁਣ ਤਾਂ ਗੱਡੀਆਂ ਹੋ ਗਈਆਂ ਵਪਾਰੀਆਂ ਕੋਲੇ, ਪਹਿਲਾਂ ਵੀਰ ਸਾਈਕਲਾਂ ਤੇ ਵੀ ਕੰਮ ਕਰਦੇ ਸੀ, ਮੋਟਰਸਾਈਕਲਾਂ ਤੇ ਵੀ ਕਰਦੇ ਸੀਗੇ ਵੀਰੇ।
ਜੀ।
ਸਵੇਰ ਚਾਰ ਵਜੇ ਗੱਡੀ ਦੀ ਸੈਲਫ ਵੱਜ ਜਾਂਦੀ ਆ, ਪ੍ਰਮਾਤਮਾ ਦੀ ਕਿਰਪਾ ਸਦਕਾ, ਤੇ ਰਾਤ ਦੇ ਦਸ ਵਜੇ ਵੀਰੇ ਘਰੇ ਵੜਦੇ ਆਂਗੇ, ਪੰਜ ਛੇ ਬੰਦੇ ਹੁੰਨੇ ਆ, ਫੇਰ ਕਿਤੇ ਜਾ ਕੇ ਬਾਈ ਜੀ ਇੰਨਾ ਮਾਲ ਖਰੀਦਿਆ ਜਾਂਦਾ। ਅਸੀਂ ਦੁਪਹਿਰ ਦੇ ਇੱਕ ਵਜੇ ਟਿਕ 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 ਅਗਲੇ ਦੇ ਫਾਰਮ 'ਚ ਕੁੰਡਾ ਖੜਕਾਉਣੇ ਆ, ਫੇਰ ਇਸ ਤਰ੍ਹਾਂ ਨਗੀਨੇ ਲਿਆਉਣੇ ਆ।
ਜੀ।
ਕੱਲਾ ਕੱਲਾ ਬੱਚਾ ਕਰਕੇ ਤੋਰ ਕੇ ਦਿਖਾਓ ਜੀ।
ਪਹਿਲੇ ਨੰਬਰ ਤੇ ਸਟਾਰਟਿੰਗ ਦੇ ਵਿੱਚ ਆਪਾਂ ਬੈੜ ਤਾਜੀ ਸੂਈ ਦੇਖ ਰਹੇ ਹਾਂ।
ਹਾਂ, ਇੱਕ ਮੈਂ ਚੀਜ਼ ਇਹ ਜ਼ਰੂਰ ਕਹਿੰਦਾ ਵੀਰਾਂ ਨੂੰ, ਬਾਹਰੋਂ ਮਾਰਕੀਟ ਆਪਦੀ ਲਾਜ਼ਮੀ ਘੁੰਮ ਕੇ ਆਇਓ, ਬਾਹਰੋਂ ਰੇਟ ਵੀਰੇ ਲਾਜ਼ਮੀ ਦੇਖ ਕੇ ਆਇਓ। ਸਾਨੂੰ ਆਪਦੇ ਰੇਟ ਤੇ ਮਾਣ ਆ, ਪੂਰੇ ਮਾਣ ਨਾਲ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆ, ਤੁਹਾਡਾ ਵੀਰੇ ਮਾਰਕੀਟ ਦੇ ਨਾਲੋਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਕਰਾਂਗੇ। ਇਹ ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਮੇਰੀ ਆ ਗੱਲ ਵੀਰੇ ਚਾਹੇ ਨਹੀਂ ਕਲਿੱਪ ਅੱਡ ਕੱਟ ਲਿਓ, ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ ਵੀਹ ਹਜ਼ਾਰ ਦਾ ਫਾਇਦਾ ਹੋਇਆ। ਉਹ ਵੀ ਦੱਸਾਂਗੇ ਫਾਇਦਾ ਕਿਹੜੀ ਗੱਲ ਤੇ। ਤੁਸੀਂ ਗਊ ਤੇ ਵੀਰੇ ਕੈਮਰਾ ਮਰਵਾ ਦਿਓ ਜੀ।
ਜਿਵੇਂ ਬੈੜ ਸਾਹਮਣੇ ਚੱਲ ਰਹੀ ਆ, ਵੈਸੇ ਵੀਰ ਆਪਣੇ ਨਾਲੋਂ ਜ਼ਿਆਦਾ ਸਿਆਣੇ ਆ, ਇਹਦੇ ਬਾਰੇ ਜਿੰਨੀਆਂ ਗੱਲਾਂ ਕਰ ਲਈਏ ਉਨੀਆਂ ਰਮਣੇ ਥੋੜੀਆਂ
ਹਾਂਜੀ ਬਿਲਕੁਲ ਵੀਰੇ, ਇਹ ਬੱਚਾ ਜਾਨੀ ਚਲੋ ਕੈਂਟਰ 'ਚ ਕੱਲਾ ਭੇਜ ਲਓ, ਬਲੈਰੋ 'ਚ ਭੇਜ ਲਓ, ਅਸੀਂ ਤਾਂ ਵੀਰੇ ਇਸ ਤਰ੍ਹਾਂ ਦਾ ਬੱਚਾ ਕੱਲਾ ਕੈਂਟਰ 'ਚ ਲਿਆਉਣੇ ਹੁੰਦੇ ਆ, ਫੁੱਟ ਫੁੱਟ ਪਰਾਲੀ ਚਾੜ ਕੇ ਇੱਕ ਬੰਦਾ ਵਿੱਚ ਖੜਾ ਕੇ ਲਿਆਉਣੇ ਹੁੰਦੇ ਆ, ਕਿਉਂਕਿ ਇਹ ਬੱਚਾ ਵੀਰੇ ਲੱਖ ਤੋਂ ਬਾਹਰ ਆਗਾ। ਬਾਕੀ ਜਿਹੜਾ ਜ਼ਿਆਦਾ ਰੇਟ ਆ ਆਪਣਾ ਸੱਠ ਹਜ਼ਾਰ ਤੋਂ ਲੈ ਕੇ ਲੱਖ ਦੇ ਵਿੱਚ ਵਾਲਾ ਹੈਗਾ। ਵਿਚਾਲੇ ਵਾਲੇ ਸੌਦੇ ਵੀਰੇ ਆਪਣੇ ਯਾਨੀ ਸੱਤਰ ਹਜ਼ਾਰ ਤੋਂ ਲੈ ਕੇ ਪਚਾਸੀ ਅਠਾਸੀ ਹਜ਼ਾਰ ਤੱਕ ਨੇ ਜਿਹੜੇ ਬਾਹਲੇ ਸੌਦੇ ਆ। ਤੇ ਪੰਜ ਨਾਗ ਆਪਣੇ ਕੋਲ, ਚਾਰ ਪੰਜ ਨਾਗ ਵੀਰੇ ਲੱਖ ਤੋਂ ਬਾਹਰ ਆ। ਇਹ ਬੈਠ ਦਾ ਸਾਡੇ ਕੋਲੋਂ ਸੂਈ ਸਵਾਈ ਆ ਵੀਰੇ, ਕੋਈ ਵੀ ਵੀਰ ਚਾਲੀ ਕਿਲੋ ਦੁੱਧ ਮਿਣ ਕੇ ਲਿਜਾ ਸਕਦਾ ਹੈਗਾ।
ਗਰਮੀ ਦੇ ਵਿੱਚ
ਬਿਲਕੁਲ ਵੀਰੇ, ਤੋਲ ਕੇ ਦੇਵਾਂ, ਗਾਂ ਦਾ ਪੁੱਤ ਆ ਵੀਰੇ, ਮੂਹਰੇ ਪੰਜਾਹ ਕਿਲੋ ਦੀ ਆਫਰ ਤੇ ਆਈ ਵੀ ਆ, ਪਰ ਆਪਾਂ ਚਾਲੀ ਕਿਲੋ ਤੋਲ ਕੇ ਦੇਵਾਂਗੇ ਵੀਰੇ। ਇਹ ਦੰਦਾਂ ਦੇ ਵਿੱਚ ਜਵਾਨ ਆ, ਸੂਈ ਸਵਾਈ ਆ, ਜੇਰ ਓਕੇ ਆ, ਜੇਰ ਦੀ ਵੀਡੀਓ ਇਹਦਾ ਵੀਰੇ ਬਿਹਤਰ ਕਾਰਡ ਆਪਾਂ ਮਾਲ ਦੇਵਾਂਗੇ ਜੀ। ਉਦੋਂ ਅੱਗੇ ਆ ਗਿਆ ਵੀਰੇ ਛੇ ਦੰਦ ਬੱਚਾ, ਦੂਜਾ ਸੂਆ। ਓਏ ਇਹ ਉਹੀ ਗੱਲ ਆ ਗਈ ਵੀ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਵੀਰੇ।
ਜੀ।
ਪਿਓਰ ਫਾਰਮ ਦੀਆਂ ਨੇ, ਫਾਰਮ ਦੀ ਵੀਡੀਓ, ਵੈਦਰ ਕਾਰਡ ਸਾਰਾ ਕੁਝ ਮਿਲੂਗਾ। ਪਿਛਲੇ ਸੂਏ ਫਾਰਮ ਦੀਆਂ ਵੀਡੀਓ ਵੀ ਮਿਲਣਗੀਆਂ ਇਹਨਾਂ ਦੀਆਂ ਵੀਰੇ। ਇਹ ਵੀਰੇ ਅੱਜ ਹੀ ਸੂਈ ਆ, ਜੇਰ ਓਕੇ ਹੋਈ ਆ, ਹਜੇ ਸਿਰਫ ਇਹਦੀ ਛੇ ਤੋਂ ਸੱਤ ਕਿਲੋ ਬੌਲੀ ਚੋਈ ਆ। ਇਹ ਛੇ ਦੰਦ ਆ ਵੀਰੇ, ਹਜੇ ਥੋੜੀ ਬੱਚੇ ਨੂੰ ਭਾਈ ਤੇ ਦੇਖ ਸਕਦੇ ਹੋ ਤੇ ਮੂਹਰੀ ਦੀ ਵੀ ਔਲ ਕਰਦੀ ਆ।
ਜੇਰ ਵਗੈਰਾ ਡਨ ਕੰਮ।
ਬਿਲਕੁਲ ਓਕੇ ਰਿਪੋਰਟ ਵੀਰੇ, ਓਕੇ ਰਿਪੋਰਟ। ਜੇ ਜੇਰ ਵਪਾਰੀ ਦੇ ਘਰੇ ਅੜ ਗਈ ਵੀਰੇ, ਫਿਰ ਤਾਂ ਫਿੱਟ ਲਾਹਨਤ ਹੁੰਦੀ ਆ ਕੰਮ ਤੇ ਜੀ।
ਜਿਵੇਂ ਸ਼ਰਾਬੀ ਨੂੰ ਪੈਗ ਲਾ ਕੇ ਨਸ਼ਾ ਹੁੰਦਾ, ਚੋਣ ਵਾਲੇ ਨੂੰ ਨਸ਼ਾ ਹੋਊ ਇਹਦਾ।
ਬਿਲਕੁਲ ਬਾਈ ਜੀ, ਨਸ਼ਾ ਹੋਊ, ਮਸ਼ੀਨ ਤੇ ਵੀ ਲਾ ਲੇ ਬੂਟੇ ਵੀ ਰੋਕੀ। ਦੇਖੋ ਵੀਰੇ ਗਾਂ ਦੀ ਕੁਆਲਿਟੀ ਦੇਖ ਲਓ, ਜੇ ਜੋੜਾ ਇੱਕੇ ਘਰੇ ਵਗ ਗਿਆ ਨਾ ਇਹ ਬਾਈ ਜੀ, ਦੋਨੋਂ ਬਹਿਣਾ ਇੱਕੋ ਟਾਈਮ ਦਾ ਚਾਲੀ ਕਿਲੋ ਡਰਮ ਨੂੰ ਢੱਕਣ ਲਾ ਕੇ ਨਾਲ ਡੋਲ ਨਹੀਂ ਲਾਉਣੀ ਪਊ ਪੰਜ ਚਾਰ ਕਿਲੋ ਵਾਲੀ।
ਜੈਨੂਨ ਗੱਲ ਆ ਜਮਾ
ਇਹ ਸਾਡੀਆਂ ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਇਸ ਤਰ੍ਹਾਂ ਦੇ ਨਗੀਨੇ ਪਿੰਡਾਂ ਦੇ ਵਿੱਚ ਇਹ ਨਹੀਂ ਵੀ ਸਾਨੂੰ ਵੀ ਜਲਦੀ ਮਿਲ ਜਾਂਦੇ ਦੇਖਣ ਨੂੰ।
ਜੀ,
ਜੇ ਸਾਨੂੰ ਇਸ ਤਰ੍ਹਾਂ ਦੀਆਂ ਜ਼ਿਆਦਾ ਮਿਲਣ ਨਾ, ਫਿਰ ਅਸੀਂ ਵੀਰੇ ਛੋਟਾ ਮਾਲ ਨਾ ਲਾਈਏ, ਫਿਰ ਅਸੀਂ ਜ਼ਿਆਦਾ ਵੱਡਾ ਇਸ ਤਰ੍ਹਾਂ ਦਾ ਹੀ ਲਾਈਏ, ਪਰ ਇਹ ਬਹੁਤ ਘੱਟ ਮਿਲਦੀਆਂ ਨੇ।
ਰੀਅਲ ਗੱਲਾਂ ਜਮਾ।
ਹਾਂਜੀ, ਉਹ ਤੋਂ ਅੱਗੇ ਵੀਰੇ ਪਲੂਣ ਥੋੜਾ ਜਲਦੀ ਕਰੀ ਚਲੋ, ਮੋਟੀਆਂ ਮੋਟੀਆਂ ਤੋਰਾਂਗੇ।
ਸਟਾਰਟ
ਆਹ ਕੱਢੋ ਕਿਰਾਂ,
ਜਿਹੜੀ ਤਿੰਨ ਨੰਬਰ ਬੱਚੀ ਵੀਰ ਦੇਖ ਰਹੇ ਆ,
ਇਹ ਵੀਰੇ ਦੋ ਦੰਦ ਬੱਸੀ, ਪਿਓਰ ਦੋ ਦੰਦ, ਦੰਦਾਂ ਵਿੱਚ ਵੀਰੇ ਸਕਰੀਨਸ਼ਾਟ ਲਈ ਚੱਲੋ, ਕਲਿੱਪ ਕੱਟੀ ਚੱਲੋ, ਜਿਹੜੀ ਦੋ ਕਹਾਂਗੇ ਦੋ ਮਿਲੂ। ਪਲੂਣ ਬੱਸੀ ਆ, ਇੱਕ ਹਫ਼ਤੇ ਦੀ ਕੱਚੀ ਆ, ਵੱਡੇ ਕੱਦ ਵੇਲ ਦੇ ਵਿੱਚ ਆ ਗਈ ਬਾਈ ਜੀ।
ਹਫਤਾ ਕੱਚੀ, ਪਲੂਣ, ਪਹਿਲਾ ਸੂਆ, ਜਿਹੜੀ ਦਾ ਵੀ ਰਿਕਾਰਡ ਪਤਾ ਉਹਦਾ ਦੱਸਾਂਗੇ ਜਾਂ ਕੋਲੋਂ ਲਾ ਕੇ ਦੱਸਾਂਗੇ?
ਪਹਿਲਾ ਸੂਆ ਵੀਰੇ। ਵੀਰੇ ਕਿਸੇ ਦਾ ਕੋਲੋਂ ਨਹੀਂ ਦੱਸਦੇ, ਮੋਬਾਈਲ ਤੇ ਬੋਲਣ ਲੱਗ ਜਾਣਾ, ਚਰੀ ਵਾਂਗੂ ਵੱਢੀ ਜਾਊਂਗਾ ਵੀਰੇ, ਪੰਜ ਘੰਟੇ ਲਗਾਤਾਰ ਬੋਲੂ, ਸੀਮਨ ਨਹੀਂ ਮੁੱਕਣੇ। ਪਰ ਅਸੀਂ ਨਹੀਂ ਦੱਸਦੇ, ਅਸੀਂ ਤਾਂ ਵੀਰੇ ਕਾਪੀ ਤੋਂ ਜਿਹੜਾ ਲਿਖਤੀ ਰੂਪ ਤੇ ਆਇਆ ਹੁੰਦਾ, ਸਾਡੇ WhatsApp ਤੇ ਆਇਆ ਹੁੰਦਾ, ਉਹੀ ਦੱਸਾਂਗੇ, ਦੂਜਾ ਦੱਸਦੇ ਕੋਈ ਨਹੀਂ ਵੀਰੇ।
ਹੂੰ ਸੋ ਜਿਹਨਾਂ ਨੂੰ ਗੱਲ ਆ ਵਪਾਰ ਕਰਦੇ ਆ, ਪਰ ਕਹਿੰਦੇ ਆ ਵੀ ਦੋ ਖਾ ਲਓ ਭਾਵੇਂ ਅਣਚੋਪੜੀ ਖਾ ਲਓ, ਚੋਪੜੀ ਖਾਵਾਂਗੇ ਤਾਂ ਗੈਸ ਬਣੂਗਾ।
ਹਾਂਜੀ, ਅਣਚੋਪੜੀ ਖਾ ਲਓ, ਘੱਟ ਖਾ ਲਓ ਵੀਰੇ। ਹਾਂ, ਜਦੋਂ ਵੀਰੇ ਲੰਮਾ ਸਮਾਂ ਚੱਲਣਾ ਹੁੰਦਾ ਨਾ, ਉਦੋਂ ਬਾਹਲੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾਗਾ। ਆਹ ਦੇਖ ਸਕਦੇ ਹੋ ਕਬੂਤਰ ਦਾ ਬੱਚਾ ਵੀਰੇ, ਇਹਨੇ ਹਜੇ ਇੱਕ ਦੰਦ ਤੋੜਿਆ, ਇਹ ਪਿਛਲੇ ਲਾਟ ਦਾ ਬੱਚਾ ਰਹਿ ਗਿਆ ਸੀ।
ਜੀ
ਪਿਛਲੇ ਲਾਟ 'ਚ ਮੇਰੇ ਕੋਲ ਪੰਜ ਬੱਸੀਆਂ ਰਹਿ ਗਈਆਂ ਸੀਗੀਆਂ।
ਜੀ
ਹਾਂਜੀ, ਇਹ ਪਿਛਲੇ ਲਾਟ ਦਾ ਬੱਚਾ ਹਜੇ ਵੀ ਵੀਰੇ ਇਹ ਮੇਰੇ ਹਿਸਾਬ ਨਾਲ ਦਸ ਦਿਨ ਕਰਮ ਵਾਲੀ ਲੈ ਜੂ। ਪਲੂਣ ਆ, ਫਾਰਮ ਦੀ ਬੱਸੀ ਆ ਵੀਰੇ। ਵਿੱਚ ਕੋਈ ਵੀਰ ਕਹਿ ਦੂ ਫਾਰਮ ਦੀ ਨਹੀਂ ਆਏ ਨਹੀਂ, ਜਿਉਂ ਵੀਰੇ ਫਾਰਮ ਦੇ ਜਿਹੜੇ ਹੋਣਗੇ ਉਹਦੇ ਫਾਰਮ ਦੀ ਵੀਡੀਓ ਦੇਵਾਂਗੇ।
ਸਾਰਾ ਵਿਦ ਪ੍ਰੂਫ ਆਪਣੇ ਕੋਲੇ ਹੈ,
ਕਹਿਣ ਦੀ ਗੱਲ, ਸਾਰਾ ਬਾਇਓਡਾਟਾ ਮਿਲੂ ਵੀਰੇ, ਫਾਰਮ ਦੇ ਵਿੱਚੋਂ ਗੱਡੀ ਚੜ੍ਹਦੀ, ਫਾਰਮ 'ਚ ਫਿਰਦੀ, ਸਾਰਾ ਕੁਛ ਉਹਦਾ ਬਾਇਓਡਾਟਾ ਲੈ ਕੇ ਦੇਵਾਂਗੇ। ਫਾਰਮ ਦੇ ਵਿੱਚੋਂ ਅਸੀਂ ਬਿਨਾਂ ਬਾਇਓਡਾਟਾ ਤੋਂ ਖਰੀਦਦੇ ਨਹੀਂ। ਪਿੰਡਾਂ 'ਚੋਂ ਵੀਰੇ ਜਿਹੜਾ ਮੂੰਹ ਜ਼ਬਾਨੀ ਦੱਸਦਾ ਸੀ, ਉਹ ਉਹ ਬਾਇਓਡਾਟਾ ਮੰਨਦੇ ਹੀ ਨਹੀਂ ਹੈਗੇਗੇ।
ਜਾਇਜ਼ ਗੱਲ ਆ।
ਹਾਂਜੀ,
ਸੋ ਕਿਉਂਕਿ ਵੀਰ ਕਹਿੰਦਾ ਵੀ ਦੂਜੀ ਤੀਜੀ ਪੀੜ੍ਹੀ ਹੋ ਗਈ ਵਪਾਰ ਕਰਦਿਆਂ ਦੀ, ਤੇ ਜਿੰਨੀਆਂ ਗੱਲਾਂ ਵੀਰ ਕਹਿੰਦਾ ਜੈਨ ਨੂੰ ਦੱਸਿਆ, ਜਿਹਦਾ ਪਤਾ ਦੱਸਾਂਗੇ, ਜਿਹਦਾ ਨਹੀਂ ਪਤਾ ਤਾਂ ਨਹੀਂ ਪਤਾ ਆਪਾਂ ਨੂੰ।
ਥੋੜਾ ਜਲਦੀ ਚੱਲੀ ਚਲੋ ਵੀਰੇ।
ਅੱਗੇ ਪੰਜਵੇਂ ਨੰਬਰ ਜਿਹੜੀ ਬੈਠ ਦੇਖ ਰਹੇ ਆ ਬਾਈ ਜੀ,
ਬਿਲਕੁਲ। ਇਹ ਵੀਰੇ ਤਾਜੀ ਸੂਈ ਹੈਗੀ, ਇਹ ਕੱਲ ਸੂਈ ਆ, ਮੇਰੇ ਹਿਸਾਬ ਨਾਲ ਵੀਰੇ ਵੀਹ ਕਿਲੋ ਬੌਲਿਓਂ ਚੱਲੀ ਆ ਇਹ।
ਸਟਾਰਟਿੰਗ ਹੋਈ ਆ,
ਬੱਸੀ ਇਹਦੇ ਮਗਰ ਇੰਨੀ ਚੰਗੀ ਆ, ਕਿਸੇ ਵੀਰ ਨੇ ਬੱਸੀ ਕਟਾਉਣੀ ਹੋਵੇ, ਆਫਰ ਵੀਰ ਨੇ ਜਾਣੀ ਦੀ ਸਾਨੂੰ ਦਿੱਤਾ ਪੰਦਰਾਂ ਹਜ਼ਾਰ ਦਾ, ਪਰ ਬਾਰਾਂ ਹਜ਼ਾਰ ਦੀ ਬੱਸੀ ਕੱਟਾਂਗੇ, ਕਿਉਂਕਿ ਵੀਰੇ ਇਹ ਘੱਟੋ ਘੱਟ ਸੌ ਕਿਲੋਮੀਟਰ ਦੂਰ ਤੋਂ ਆਈ ਆ, ਸਾਨੂੰ ਗੱਡੀ ਤੇ ਭੇਜਣੀ ਪੈਣੀ ਆ।
ਜਾਇਜ਼
ਬਾਰਾਂ ਹਜ਼ਾਰ ਦਾ ਅਸੀਂ ਬੱਚਾ ਕੱਟ ਲਾਂਗੇ, ਪਰ ਇਹਦਾ ਬੱਚਾ ਕਿਸੇ ਵੀਰ ਨੇ ਕਟਾਉਣਾ ਨਹੀਂਗਾ। ਇੰਪੋਰਟਡ ਸੀਮਨ ਦਾ ਬੱਚਾ ਵੀਰੇ, ਬਹੁਤ ਟੌਪ ਦਾ ਬੱਚਾ। ਪੁੱਤ ਡੰਡਾ ਨਾ ਮਾਰੋ ਇਹ ਕਰਮ ਵਾਲੀ ਦੇ, ਇਹ ਤਾਂ ਮੇਰੀਆਂ ਜਾਨਾਂ ਨੇ ਪੁੱਤ, ਇਹਦੇ ਡੰਡਾ ਮਾਰਨਾ ਮੇਰੇ ਮਾਰਨਾ ਇਹਦੇ ਨਾਲ।
ਬੈਠ ਦੇਖੋ ਯਾਰ, ਕਿਆ ਬਾਤਾਂ, ਲੰਬੀ ਖੁੱਚਦੀ ਜਮਾ ਹਨਾ
ਬਿਲਕੁਲ ਵੀਰੇ ਲੰਮੀ ਬੈੜ ਆ ਗਈ, ਕੱਦ ਬੇਲ ਵਾਲੀ ਆ ਬਾਈ ਜੀ, ਦੰਦਾਂ ਦੇ ਵਿੱਚ ਚਾਰ ਦੰਦ ਆ, ਪਿਓਰ ਚਾਰ ਦੰਦ ਦਾ।
ਜੀ।
ਸਕਰੀਨਸ਼ਾਟ ਬੰਦਾ ਇੱਕ ਯਾਰ ਜ਼ਿਆਦਾ ਮਾਲ ਵੀਰੇ ਨਵਾਂ ਹਾਲ ਲਿਆਗਾ।
ਵੀਹ ਤੋਂ ਸਟਾਰਟਿੰਗ ਹੋਈ ਆ।
ਬਿਲਕੁਲ ਵੀਰੇ ਵੀਹ ਤੋਂ ਸਟਾਰਟਿੰਗ ਹੋਈ ਆ ਵੀਰੇ। ਦੁੱਧ ਮੇਰੇ ਹਿਸਾਬ ਨਾਲ ਬੱਚਾ ਬਾਈ ਮੈਂ ਬਾਹਲਾ ਨਹੀਂ ਕਹਿੰਦਾਗਾ, ਅਠਾਈ ਕਿਲੋ ਦੇ ਵੀਰੇ ਬੜੀ ਆਰਾਮਦਾਰੀ ਨਾਲ ਬੱਚੇ ਤੋਂ ਅਸੀਂ ਦੁੱਧ ਲੈ ਲਾਂਗੇ
ਬਾਕੀ ਥਣਾਂ ਦੀ ਕੁਆਲਿਟੀ ਵਗੈਰਾ ਚੈੱਕ ਕਰ ਸਕਦੇ, ਚਾਹੇ ਹੱਥੀਂ ਚਵਾਈ ਚਾਹੇ ਮਸ਼ੀਨੀ।
ਵੀਰੇ। ਇਹ ਲੇਵਾ ਉਹ ਆ ਗਿਆ ਜਿਹੜਾ ਫਿਟਨੈਸ, ਚੱਲ ਲੈ ਜਾ ਬੇਟਾ ਲੈ ਜਾ, ਹੁਣ ਜਲਦੀ ਕਰੀ ਚੱਲੋ। ਇਹ ਤਾਂ ਰਹਿਣ ਦੇ ਤੋੜ ਨੂੰ ਬੂਟੇ ਵੀਰ, ਉਹਤੇ ਅੱਗੇ ਵਾਲੀ ਮਾੜੀ ਤੋਰੀ ਕਰਾਂ। ਤੇ ਇੱਕ ਚੀਜ਼ ਮੈਂ ਹੋਰ ਕਰ ਦਿਆਂ ਮਾੜੀ ਜੀ ਨਿੱਕੀ ਜੀ, ਥੋੜਾ ਜਿਹਾ ਆਪਣੇ ਵਪਾਰੀ ਦਬਕੇ ਵੀਰ ਨੂੰ ਮੈਂ ਦੱਸ ਦਿਆਂ। ਬੁੱਧਵਾਰ ਵਾਲੀ ਦਿਨ ਦੀ ਗੱਲ ਆ, ਕਿਸੇ ਤੇ ਤਵਾ ਨਹੀਂ ਲਾਉਂਦੇਗੇ। ਜਿੱਦੇ ਹਨੇਰੀ ਆਈ ਸੀਗੀ ਮੇਰੇ ਫਾਰਮ ਤੇ ਕੋਈ ਵੀਰ ਆ ਕੇ ਇੱਧਰ ਧੂਰੀ ਜਾਨੀ ਤੇ ਗਾਈਆਂ ਲੈਣ, ਉਹ ਚਲੋ ਮੇਥੋਂ ਗਰਲੈਂਡੋ ਗਊ ਲੈਂਦੇ ਸੀ, ਕਿਸੇ ਨੇ ਕਹਿੰਦਾ ਵੀ ਇੱਥੇ ਵੀ ਫਾਰਮ ਹੈਗਾ ਕਿਤੇ, ਉਹ ਵੀਰ ਇੱਥੇ ਕਿਤੇ ਨੇੜੇ ਕਿਤੇ ਚਲੇ ਗਏ। ਉਹ ਕਹਿੰਦੇ ਬਾਈ ਅਸੀਂ ਗਊ ਲੈਣੀ ਆ, ਸਾਨੂੰ ਗਰਲੈਂਡੋ ਗਊ ਦਿਓ। ਉੱਥੇ ਵਪਾਰੀ ਸਾਹਿਬ ਉਹ ਆਪਦੇ ਆਪ ਨੂੰ ਵੱਡਾ ਬਣਿਆ ਵਾ। ਚਲੋ ਛੋਟੇ ਭਾਈ, ਚਲੋ ਮੇਰੀ ਵੀਡੀਓ ਵੀ ਸੁਣ ਲੈ, ਮੈਨੂੰ ਬੇਨਤੀ ਕਰਦਾ ਵੀਰੇ, ਤੂੰ ਤਾਂ ਦੋ ਹੁਣੇ ਵਪਾਰ ਕਰਨ ਲੱਗਿਆ, ਸਾਡੀ ਇਹ ਤੀਜੀ ਪੀੜ੍ਹੀ ਹੋ ਗਈ ਕੰਮ ਕਰਦਿਆਂ ਨੂੰ।
ਜੀ।
ਮੇਰਾ ਦੋ ਹਜ਼ਾਰ ਪੰਜ ਦੇ ਵਿੱਚ ਵਿਆਹ ਸੀ, ਉਦੋਂ ਵੀਰੇ ਮੈਂ ਦੋ ਤਿੰਨ ਸਾਲ ਪਹਿਲਾਂ ਖੁਦ ਮੁਖਤਿਆਰਾਂ ਜ਼ਿਆਦਾ ਗਾਈਆਂ ਲਿਆਉਣਾ। ਉਹ ਕਹਿੰਦਾ ਆਪਣੀ ਇੰਡੀਆ ਦੇ ਵਿੱਚ ਨਾ ਤਾਂ ਗਰਲੈਂਡੋ ਗਾਂ ਗਈ ਨਾ ਸੀਮਨ। ਚਲੋ ਮੈਂ ਬਲਾਜੀਰ ਦਾ ਨਹੀਂ ਕਹਿੰਦਾ, ਪਰ ਵੀਰੇ ਬਲਾਜੀਰ ਦੇ ਵੀ ਸੀਮਨ ਵਿੱਚ ਵੀਰਾਂ ਨੇ ਇੰਪੋਰਟਡ ਕਰਵਾਏ ਨੇ, ਤੁਸੀਂ ਰੱਖਦੇ ਆ।
ਜਿਨ੍ਹਾਂ ਨੂੰ ਸ਼ੌਂਕ ਆ ਉਹ ਰੱਖਦੇ ਆ।
ਤੁਸੀਂ ਗਰਲੈਂਡੋ ਗਾਂ ਦੀ ਕਿਹੜੀ ਗੱਲ ਕਰਦਾ? ਗਰਲੈਂਡੋ ਗਾਂ ਨਹੀਂ ਹੈਗੀ ਗੀ। ਚਲੋ ਤੁਹਾਡੇ ਕੋਲੇ ਨਹੀਂ ਹੈਗੀ ਸੀ, ਮੈਂ ਉਹਦੀਆਂ ਵੀਡੀਓ ਵੀ ਚੈੱਕ ਕਰ ਲਈਆਂ, ਮੈਂ ਵੀਡੀਓ ਸਾਂਭੀ ਬੈਠਾ ਜਿਹਦੇ ਵਿੱਚ ਦਸ ਵੀਡੀਓ 'ਚ ਬੋਲ ਰਿਹਾ ਵੀ ਮੇਰੇ ਕੋਲੇ ਆਹ ਗਰਲੈਂਡੋ, ਫਿਰ ਉਹ ਕਿੱਥੋਂ ਜੰਮ ਗਈ? ਵੀ ਇਹਦਾ ਮਤਲਬ ਤੁਹਾਡੇ ਇਕੱਲੇ ਕੋਲ ਹੀ ਜੰਮਦੇ, ਦੁਨੀਆ ਜੰਮਦੀ ਨਹੀਂ ਗੱਲ। ਇਸ ਤਰ੍ਹਾਂ ਆਪਣੇ ਜਿਹੜੇ ਘਰੂ ਵੀਰ ਆ, ਕਿਸਾਨ ਵੀਰ ਆ, ਫਾਰਮਰ ਵੀਰ ਆ, ਉਹਨਾਂ ਨੂੰ ਵੀਰੇ ਗਲਤ ਗੁੰਮਰਾਹ ਨਾ ਕਰਿਆ ਕਰੋ। ਜਿੰਨੀ ਕੁ ਗੱਲ ਦਾ ਪਤਾ ਹੁੰਦਾ ਉਨੀ ਗੱਲ ਬੋਲਣੀ ਚਾਹੀਦੀ ਆ।
ਇਹ ਇਹ ਦੁਨੀਆ ਹੈਗੀ, ਸਭ ਕੁਝ ਮਿਲਦਾ।
ਸਭ ਕੁਝ ਮਿਲਦਾ, ਪਰ ਇਸ ਤਰ੍ਹਾਂ ਕਿਸੇ ਤੇ ਮੈਂ ਤਵਾ ਲਾਉਣਾ ਮਾੜਾ ਹੁੰਦਾ। ਮੈਂ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੀ ਆ ਉਹਨੂੰ।
ਚਲੋ ਚਲੋ ਚੀਜ਼ ਲੈਣੀ ਹੈ ਸਭ ਕਿਤੇ, ਆਪਾਂ ਆਪਣਾ ਕੰਮ ਕਰੋ ਹਨਾ।
ਹਾਂਜੀ, ਆ ਗਿਆ ਵੀਰੇ ਗਰਲੈਂਡੋ ਕ੍ਰਾਸ ਚ ਬੱਚਾ ਆ ਗਿਆ ਅੱਗੇ। ਬੇਟਾ ਬਸ ਥੋੜੀਆਂ ਮਿਣਵੀਆਂ ਤੋਰਾਂਗੇ। ਆ ਗਰਲੈਂਡੋ ਕ੍ਰਾਸ ਬੱਚਾ ਆ ਗਿਆ ਵੀਰੇ। ਮੈਂ ਇਹਨੂੰ ਪਿਓਰ ਨਹੀਂ ਕਹਿੰਦਾ, ਜੇ ਮੈਂ ਪਿਓਰ ਕਹੂੰਗਾ ਮੈਂ ਜੁੱਤੀਆਂ ਖਾਊਂਗਾ ਵੀਰੇ।
ਕ੍ਰਾਸ ਆ ਗਿਆ
ਇਹ ਜੋ ਥੋੜਾ ਜਿਹਾ ਕ੍ਰਾਸ ਹੈਗਾਗਾ।
ਜੇ ਹੁਣ
ਸੂਆ ਦੂਜਾ ਵੀਰੇ, ਪੰਜ ਸੱਤ ਦਿਨ ਲੈ ਜੂਗੀ, ਪੰਜ ਦਿਨ ਦੇ ਵਿੱਚ ਵਿੱਚ ਸੂਪੂਗੀ। ਯਾਨੀ ਦੁੱਧ ਵਾਲੇ ਪੱਖ ਤੋਂ ਵੀਰੇ ਮੈਂ ਬਾਹਲੀ ਤਾਂ ਨਹੀਂ ਮੰਨਦਾ, ਵੀਹ ਤੋਂ ਪਲੱਸ ਚੱਲੂਗੀ, ਪੱਚੀ ਤੋਂ ਥੱਲੇ ਰਹੂਗੀ।
ਵੀਹ ਕਿਲੋ ਦੁੱਧ ਦਊਗੀ, ਪੱਚੀ ਆਪਾਂ ਕਹਿੰਦੇ ਦਿੰਦੀ ਕੋਈ ਨਹੀਂ, ਮੌਸਮ ਗਰਮ ਆ, ਪਰ ਦੁੱਧ ਇਹਨੇ ਤੀਹ ਕਿਲੋ ਵਾਲੇ ਐਚ ਐਫ ਦੇ ਨਾਲ ਕੰਪੇਅਰ ਹੋਣਾ।
ਗਰਮ ਹਾਂ ਫੈਟ ਵਾਲਾ ਦੇਣਾ ਵੀਰੇ, ਗਰਮੀ ਜਮਾ ਨਹੀਂ ਮੰਨਦੀ ਇਹ ਕਰਮ ਵਾਲੀ।
ਇਹ ਵਹਿੜਾਂ ਉਹ ਆ ਗਈਆਂ ਜਿਹੜੇ ਵੀ ਕਹਿੰਦੇ ਅਸੀਂ ਇੱਕ ਵਹਿੜ ਰੱਖਣੀ ਆ, ਸਾਡੇ ਬੱਚੇ ਬਾਹਰ ਗਏ ਵੇ ਆ, ਚਾਰ ਕੁ ਜੀ ਘਰੇ ਆ, ਉਹ ਤੁਹਾਡਾ ਜੀ ਲੱਗੂ।
ਹਾਂਜੀ
ਜੀ ਕਿਵੇਂ ਲੱਗੂ? ਨਾਲੇ ਦੁੱਧ ਘਰੇ ਪੀਓਗੇ, ਨਾਲੇ ਜਦੋਂ ਡੈਰੀ ਤੇ ਪਾਉਣ ਜਾਓਗੇ ਦੋ ਗੱਲਾਂ ਸੁਣੋਗੇ ਤੇ ਤੁਹਾਡਾ ਦਿਨ ਵਧੀਆ ਲੰਘੂਗਾ ਜਮਾ।
ਹਾਂਜੀ ਬਿਲਕੁਲ। ਕੱਢੀ ਬੇਟਾ ਕੱਢੀ ਨਾ, ਜਲਦੀ ਕਰੀ। ਉਦੋਂ ਅੱਗੇ ਜਿਹੜਾ ਬੱਚਾ ਮੈਂ ਤਰਵਾਇਆ ਨਹੀਂ ਵੀਰੇ, ਦੂਜਾ ਸੂਆ ਬੈਠ ਸੂੰਦੀ ਆ, ਇਹ ਵੀ ਕਰਮ ਵਾਲੀ ਕੁਛ ਦਿਨ ਲਊ।
ਹਾਂਜੀ
ਬੂਟਾ ਵੀਰ ਚੱਲੀ ਕਰਾਉ, ਮੁੰਡਾ ਨਵਾਂਗਾ ਹਜੇ। ਬਾਕੀ ਵੀਰੇ ਤੁਹਾਡੀ ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਓ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਉਹ ਤੇ ਵੀਰੇ ਗਊਆਂ ਲੈ ਜਾਓ, ਟਰਾਂਸਪੋਰਟ ਦਾ ਕਿਰਾਇਆ ਵੀ ਵਿੱਚੋਂ ਉਹਦੇ ਹੋ ਜੂ।
ਹਾਂਜੀ
ਤੁਹਾਨੂੰ ਵੀਹ ਪੰਜਾਹ ਹਜ਼ਾਰ ਨਾਲ ਨਗਦ ਲੋੜ ਆ, ਉਹ ਵੀ ਮਿਲ ਜੂ। ਕੁਛ ਕੁ ਜਿਹੜੇ ਕ੍ਰੈਡਿਟ ਕਾਰਡ ਆ ਉਹਨਾਂ ਦੇ ਵੀਰੇ ਆਪਸ਼ਨ ਹੁੰਦੀ ਆ ਵਿੱਚ, ਉਹ ਕਿਸ਼ਤਾਂ ਵੀ ਬਣ ਜਾਂਦੀਆਂ, ਦੋ ਸਾਲ ਦੀਆਂ ਬਣਵਾ ਲਓ, ਤਿੰਨ ਸਾਲ ਦੀਆਂ ਬਣਵਾ ਲਓ, ਪਰ ਤੁਹਾਡਾ ਵੀਰੇ ਕ੍ਰੈਡਿਟ ਕਾਰਡ ਬਣਿਆ ਹੋਣਾ ਜ਼ਰੂਰੀ ਆ। ਉਹ ਬੈਂਕ ਦੇ ਵਿੱਚੋਂ ਆਪਾਂ ਨੂੰ ਆਫਰ ਆਉਂਦੀ ਆ, ਉਹ ਜਾ ਕੇ ਬੈਂਕ 'ਚ ਆਪਦਾ ਪਤਾ ਕਰ ਲਓ। ਆਈ ਸੀ ਆਈ ਜ਼ਿਆਦਾ ਬਣਾਉਂਦੀ ਆ, ਕਈ ਬੈਂਕਾਂ ਵੀਰੇ ਬ੍ਰਾਂਚਾਂ ਬਣਾਉਂਦੀਆਂ ਨੇ। H F H H F D ਜਿਹੜੀ ਵੀ ਹੈਗੀ ਆ ਬੈਂਕ, ਉਹ ਵੀ ਹਾਂ ਐਚ ਡੀ ਐਫ ਸੀ, ਉਹ ਵੀ ਬੈਂਕ ਬਣਾਉਂਦੀ ਆ। ਥੋੜਾ ਜਿਹਾ ਵੀਰੇ ਜ਼ਿਆਦਾ ਬੋਲੀ ਜਾਂਦੇ ਆ, ਫਿਰ ਤੁਹਾਨੂੰ ਪਤਾ ਜ਼ਮਾਨਤ ਤਾਂ ਕਿਤੇ ਤਲਕਾਈ ਜਾਂਦੀ ਆ। ਤੇ ਇਹ ਵੀਰੇ ਪਲੂਣ ਬੱਚਾ ਹੈਗਾ, ਇਹ ਵੀ ਇਹ ਨਾ ਕਹਿ ਦਿਓ ਵੀ ਹਰ ਇੱਕ ਨੂੰ ਦੋ ਦੰਦ ਕਹਿ ਦਿੰਦਾ ਹੈਗਾ।
ਜਨਰਲ ਗੱਲ ਕੋਈ। ਅੱਛਾ, ਦੰਦ ਪੱਟ ਪੱਟ ਦੇਖੇ ਮੈਂ ਆਪਣੇ।
ਇੱਕ ਮਿੰਟ ਤੁਹਾਨੂੰ ਮੈਂ ਮਾੜਾ ਦਿਖਾ ਦਿਆਂ ਵੀਰੇ, ਉਹ ਮੰਨਦੇ ਹੀ ਨਹੀਂ ਜੀ। ਆਹ ਦੇਖੋ ਪਿਓਰ ਦੋ ਦੰਦ, ਹਰ ਇੱਕ ਨੂੰ ਨਹੀਂ ਕਹਿੰਦੇ ਵੀਰੇ, ਜੇ ਹੁੰਦੀ ਆ ਉਹਨੂੰ ਕਹਿੰਦੇ ਆ। ਤੁਹਾਨੂੰ ਇਹ ਦਾ ਟ੍ਰਾਇਲ ਦਿਖਾਤਾ। ਪਲੂਣ ਬੱਚਾ ਵੀਰੇ, ਆਹ ਦੇਖੋ ਇਹ ਬੱਚਾ ਵੀ ਵੀਰੇ ਵੀਹ ਕਿਲੋ ਵਾਲਾ, ਮੈਂ ਜ਼ਿਆਦਾ ਨਹੀਂ ਮੰਨਦਾ, ਬਹੁਤ ਸੋਹਣਾ ਬੱਚਾ ਹੈਗਾ।
ਸੋ ਕੱਦ ਕਾਠ, ਸ਼ਾਈਨਿੰਗ ਸੂਨਿੰਗ, ਕਹਿਣ ਦਾ ਭਾਵ ਜਿਹੜੇ ਬੰਦੇ ਨੇ ਪੇਮੈਂਟ ਲਾ ਲਈ ਉਹਨਾਂ ਨੂੰ ਪੇਮੈਂਟ ਰਾਸ ਆਊਗੀ ਜੇ ਪੰਜ ਸੱਤ ਸੂਏ ਇਹੋ ਜਿਹੀ ਬੈੜ ਖਿੱਚਣਗੇ ਘਰੇ ਜੇ।
ਬਾਕੀ ਬਿਲਕੁਲ ਵੀਰੇ ਰਾਸ ਆਊਗੀ। ਉਦੋਂ ਅੱਗੇ ਬੱਚਾ ਫੇਰ ਅਗਲਾ ਕਹੂ ਇੱਕ ਇੱਕ ਵੀਰੇ ਜ਼ਿਆਦਾ ਹੀ ਬੱਚੇ ਦੰਦਾਂ ਚ, ਚਾਰ ਦੰਦ।
ਚਾਰ ਦੰਦ ਬੱਚਾ ਵੀਰੇ, ਬਹੁਤ ਟੌਪ ਦਾ। ਅਸਲ ਵਿੱਚ ਤਾਂ ਦੋ ਹੀ ਆ, ਚੌਕ ਦੇ ਚੱਕੇ ਆ ਹਜੇ।
ਠੀਕ ਹੈ।
ਦੇਖੋ ਥਣ ਲੇਵਾ ਤਿੱਖਾ ਵੀਰੇ, ਕੱਲਾ ਕੱਲਾ ਜਾਣੀ ਮਾਲ ਬਾਈ ਜੀ ਇਹੋ ਜਿਹਾ ਇੱਕ ਯਾਰ ਲਿਆਗਾ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ। ਇਹ ਮਾਲ ਜਾਣੀ ਦੀ ਸੱਤ ਵਜੇ ਤੋਂ ਲਾਗੇ ਵੇਚਣ ਵੀਰੇ, ਦਸ ਵਜੇ ਨੂੰ ਵੇਚ ਕੇ ਵਿਹਲੇ ਹੋ ਜਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਕਹਿੰਦਾ ਬਾਬ ਉਸ ਹਿਸਾਬ ਦਾ ਆਪਣਾ ਰੇਟ ਰੱਖਿਆ ਵਾ, ਉਸ ਹਿਸਾਬ ਦਾ ਟਾਈਮ ਰੱਖਿਆ, ਉਸ ਹਿਸਾਬ ਦਾ ਪਸ਼ੂ ਲਿਆਂਦਾ ਵਾ।
ਵੀਰੇ ਟਾਈਮ ਵੀ ਠੰਡੇ ਠੰਡੇ ਦਾ ਰੱਖਿਆ ਵਾ, ਠੰਡੇ ਠੰਡੇ ਗਾਹਕ ਦੇ ਘਰੇ ਗਊ ਜਾਊਗੀ, ਗਾਹਕ ਆਪਣਾ ਪੱਕਾ ਹੋਊਗਾ। ਜੇ ਗਊ ਵੀਰੇ ਆਪਾਂ ਬਾਰਾਂ ਵਜੇ ਪਾ ਦਿਆਂਗੇ, ਉਹ ਕਿਵੇਂ ਗਊ ਦੇ ਉੱਤੇ ਆ ਜਾਊਗੀ ਵੀਰ?
ਪਸ਼ੂ ਗਰਮੀ ਆਪ ਸੇਕ ਕੇ ਜਾਂਦੇ ਆ।
ਕਿਤੋਂ ਵੀ ਵੀਰ ਲੈਂਦੇ, ਸਾਡੇ ਕੋਲ ਨਹੀਂ ਗਊ ਲੈਂਦੇ ਜਿਹੜੇ ਘਰੂ ਵੀਰ ਆ, ਚਲੋ ਨਹੀਂ ਪਤਾ ਲੱਗਦਾ, ਦੁਪਹਿਰੇ ਕਦੇ ਵੀ ਗਊ ਨਾ ਲਿਆਓ, ਤੂੰ ਚਾਰ ਘੰਟੇ ਰੋਕ ਲਓ, ਸ਼ਾਮ ਨੂੰ ਪਾ ਲਓ ਜਾਂ ਸਵੇਰੇ ਪਾ ਲਓ ਵੀਰੇ।
ਜੇ ਹੁਣ ਗੱਲ
ਆ ਜਿਹੜੇ ਦੋ ਮਹੀਨੇ ਗਰਮੀ ਦੇ ਆ।
ਅੱਗੇ ਆ ਗਈ ਵੀਰੇ ਐਰ ਸ਼ਹਿਰ।
ਅੱਗੇ ਵੀਰੇ ਐਰ ਸੈਰ ਆ ਗਈ, ਇਹ ਵੀ ਤੋੜ ਦਿਓ। ਐਰ ਸੈਰ ਵੀਰੇ ਸਾਡੇ ਕੋਲ ਇੱਕ ਯਾਰ ਪੰਜ ਬੱਚੇ ਆ, ਤਿੰਨ ਆ ਖੜੇ, ਇੱਕ ਅੰਦਰ ਪਰੂਣ ਬੱਸੀ ਦੋ ਦੰਦ ਖੜੀ ਹੈਗੀ, ਇੱਕ ਥੋੜੀ ਜਿਹੀ ਕ੍ਰਾਸ ਬੈਡ ਹੈਗੀ ਆ।
ਠੀਕ ਹੈ।
ਆਹ ਜੋੜਾ ਐਰ ਸੈਰਾਂ ਤੋੜ ਦਿਓ, ਤੋੜਨਾ ਤੋੜ ਦਿਓ, ਤੋੜ ਦਿਓ।
ਤੇ ਆਹ ਤਾਂ ਵੱਡੀ ਆ ਗਈ
ਆ ਵੀ ਆ ਦੂਜਾ ਸੂਆ ਵੀਰੇ, ਦੰਦਾਂ ਦੇ ਵਿੱਚ ਜਵਾਨ ਆ ਕਰਮ ਵਾਲੀ, ਤੇ ਦੁੱਧ ਵੀਰੇ ਵੀ ਵੀਹ ਤੋਂ ਪਲੱਸ ਵਾਲੀ ਆ।
ਜੀ।
ਜ਼ਿਆਦਾ ਮਾਲ ਵੀਰ ਜੀ ਵੀਹ ਤੋਂ ਪਲੱਸ ਵਾਲਾ ਆਉਂਦਾ ਹੈਗਾ ਜੀ।
ਕਹਿੰਦਾ ਬਾ ਵੀਹ ਕਿਲੋ ਵਾਲੀ ਬੈੜ ਤੋਂ ਥੱਲੇ ਵੀ ਰੱਖਣ ਦਾ ਫਾਇਦਾ ਹੈ ਨਹੀਂ
ਵੀਰੇ ਫਾਇਦਾ ਨਹੀਂ, ਸਾਡੇ ਕੋਲੇ ਸੱਠ ਤੋਂ ਰੇਟ ਚੱਲਦਾ ਨਹੀਂ ਥੱਲੇ ਵੀਰੇ। ਜਿਵੇਂ ਦੋ ਸੌ ਤੇ ਸੱਠ ਵਾਲੇ ਹੁੰਦੇ ਆ, ਦੋ ਸੌ ਪੈਂਹਠ ਵਾਲੇ ਹੁੰਦੇ ਆ, ਫਿਰ ਸੱਤਰ ਤੋਂ ਚੱਲ ਪੈਂਦਾ। ਸੱਤਰ ਵਾਲੇ ਤਿੰਨ ਚਾਰ, ਪਝੱਤਰ ਵਾਲੇ ਤਿੰਨ ਚਾਰ, ਅੱਸੀ ਵਾਲੇ ਤਿੰਨ ਚਾਰ, ਇਸ ਤਰ੍ਹਾਂ ਕਰਦਾ ਕਰਦਾ ਲੱਖ ਤੇ ਚਲਿਆ ਜਾਂਦਾ। ਇੱਕ ਆਪਣੇ ਕੋਲੇ ਵੀਰੇ ਘੱਟੋ ਘੱਟ ਮੇਰੇ ਹਿਸਾਬ ਨਾਲ ਚਾਰ ਸੌ ਤੇ ਲੱਖ ਤੋਂ ਬਾਹਰ ਹੈਗੇ ਨੇ।
ਜੀ।
ਦੋ ਬੈੜਾਂ ਦੋ ਕੰਨੀਆਂ ਵਾਲੀਆਂ ਲੱਖ ਤੋਂ ਬਾਹਰ ਨੇ ਵੀਰ ਜੀ, ਤੇ ਸਾਡੇ ਕੋਲੇ ਦੋ ਹੋਰ ਨੇ ਜਿਹੜੀਆਂ ਫਾਰਮ ਵਾਲੀਆਂ ਮਗਰ ਖੜੀਆਂ ਨੇ।
ਜੀ ਕਹਿੰਦਾ ਬਾ ਜਿਹੜੀ ਖਰੀਦ ਕਰੀ ਹੈ ਗਾਹਕ ਦੇ ਦਿਮਾਗ ਪੜਿਆ ਆਪਾਂ।
ਵੀਰੇ ਦਿਮਾਗ ਪੜ ਕੇ ਗਾਹਕ ਦਾ ਹਿਸਾਬ ਨਾਲ ਚੱਲ ਕੇ, ਜੇ ਕਹੀਏ ਆਪਦੇ ਹਿਸਾਬ ਨਾਲ ਮੈਨੂੰ ਪ੍ਰੋਫਿਟ ਹੋਣਾ ਚਾਹੀਦਾ, ਫੇਰ ਥੋੜੀ ਵਪਾਰ ਚੱਲੂਗਾ, ਫਿਰ ਤਾਂ ਵੀਰੇ ਦੋ ਚਾਰ ਸਾਲ ਚ ਫੇਲ ਹੋ ਜਾਂਗੇ। ਵੀਰੇ ਨਫਾ ਤਾਂ ਬਾਅਦ ਦੀ ਗੱਲ ਆ, ਪਹਿਲਾਂ ਗਾਹਕ ਖੁਸ਼ ਕਰਨਾ ਆਪਾਂ।
ਜੇ ਹੁਣ ਗੱਲ
ਗਾਹਕ ਦੇ ਘਰੇ ਜਾ ਕੇ ਸਾਰਾ ਪਰਿਵਾਰ ਖੁਸ਼ ਹੋਵੇ, ਅਗਲੇ ਘਰੇ ਦੁੱਧ ਦੇਵੇ ਜਿਹਨੇ ਥੱਬਾ ਰੁਪਈਆਂ ਦਾ ਲਾਉਣਾ।
ਜੇ ਹੁਣ ਗੱਲ
ਸਾਨੂੰ ਨਫਾ ਘੱਟ ਬਾਜੇ ਵੀਰੇ, ਸਾਰੀ ਉਮਰ ਕਮਾ ਲਾਂਗੇ, ਥੋੜੇ ਥੋੜੇ ਨਾਲ ਵੀਰੇ ਦਰਿਆ ਭਰ ਜਾਂਦਾਗਾ।
ਕਹਿੰਦੇ ਬੂੰਦ ਬੂੰਦ ਨਾਲ ਗਾਗੋ ਵਾਲੀਆ ਸਾਗਰ ਭਰ ਜਾਂਦਾ, ਸੱਚੀ ਭਰਿਆ।
ਹਾਂਜੀ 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 ਭਰ ਜਾਂਦਾ। ਉਦੋਂ ਅੱਗੇ ਦੱਸੀਏ ਵੀਰੇ, ਆਹ ਸੂਈ ਸਵਾਈ ਆਰ ਸਾਰਾ ਵੀਰੇ ਵੀਹ ਕਿਲੋ ਤੋਂ ਬਾਈ ਤੇ ਚੱਲ ਰਹੀ ਆ ਜੀ।
ਠੀਕ ਹੈ।
ਹਾਂਜੀ, ਇਹ ਸੂਣ ਵਾਲਾ ਬੱਚਾ ਵੀਰੇ ਪੰਜ ਸੱਤ ਦਿਨ ਤੇ ਸੂਗੀ। ਤੇ ਆਹ ਵੀਰੇ ਪਿਓਰ ਸਾਹੀਵਾਲ ਠੰਡੀ ਸੀਲ, ਗੁਣਾਂ ਦੀ ਗੁਥਲੀ ਤੋੜ ਦਿਓ ਵੀਰੇ, ਤੋੜ ਦਿਓ। ਸੂਈ ਅੱਜ ਆ, ਜੇ ਰੋਕੇ ਆ, ਇਹਦੀ ਘੱਟੋ ਘੱਟ ਸੱਤ ਤੋਂ ਅੱਠ ਕਿਲੋ ਬੌਲੀ ਵੀਰੇ ਚੋਲੀ ਆ। ਜਿਹੜਾ ਵੀਰ ਮਰਜ਼ੀ ਲੈ ਲੈ, ਸਾਈ ਲਾ ਲੈ, ਪੱਚੀ ਕਿਲੋ ਚਵਾ ਕੇ ਦੇਊਂਗਾ ਵੀਰੇ।
ਵੱਡੀ ਬਹੁਤ ਆ ਯਾਰ,
ਫੁੱਲ ਵੱਡੀ ਆ ਇਹ, ਚਾਹੇ ਹਾਥੀ ਚ ਪਾ ਲਿਓ, ਪਰ ਜਾਣ ਵਾਲੀ ਕੱਲੀ ਬਲੈਰੋ ਚ ਆ। ਪੂਰੀ ਡਬਲ ਬੈਡ ਆ, ਤਾਜੀ ਸੂਈ ਆ, ਘਰੇ ਆ ਕੇ ਸੂਈ ਆ, ਲਈ ਵੀ ਅੱਜ ਹੀ ਆ, ਨਵਾਂ ਹਾਣਾ।
ਬਾਕੀ ਨਵਾਂ ਹਾਣ ਹਨਾ।
ਇਹ ਜਣੀ ਦੀ ਚਲੋ ਮੁੰਡਿਆਂ ਨੇ ਲਾਤੀ, ਇੱਥੇ ਨਹੀਂ ਮਗਰੀ ਖੜਾਉਣ ਦਾ ਇਰਾਦਾ ਸੀ, ਲਾਟ ਵਾਲੇ ਦਿਨ ਨੂੰ ਤਿਆਰ ਕਰ ਦਿਆਂਗੇ। ਤੇ ਇਹ ਲਾਟ 'ਚ ਨਾ ਵਿਕੀ ਤਾਂ ਆਉਂਦੇ ਲਾਟ ਤੇ ਵੀਰੇ ਦੀ ਪੱਚੀ ਕਿਲੋ ਦੀ ਲੈਬ ਚਵਾਈ ਕਰਾ ਕੇ ਦੇਵਾਂਗੇ।
ਠੀਕ ਹੈ। ਸੋ
ਕੋਈ ਵੀਰ ਸਾਈ ਲਾ ਲੇ, ਪੱਚੀ ਕਿਲੋ ਚੋ ਕੇ ਲੈ ਜਾਣੀ, ਫੇਰ ਵੀ ਦੇ ਦਿਆਂਗੇ।
ਸੋ ਯਾਰ ਵੱਡੀ ਵੱਡੀ ਬੈੜ ਬਹੁਤ ਆ ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ। ਠੰਡੀ ਸੀਲ ਦੇਖ ਸਕਦਾ ਜਮਾ
ਠੰਡੀ ਸੀਲ ਵੀਰੇ ਫੁੱਲ ਵਧੀਆ, ਦੇਖੋ ਦੇਖੋ ਬਹੁਤ ਵਧੀਆ ਬੱਚਾ ਲਓ ਵੀਰੇ।
ਸਾਈ ਵਾਲਾ ਡਰ ਜਾਣ।
ਇਹ ਸਾਹੀਵਾਲ ਬਾਈ ਜੀ ਉਹ ਨਹੀਂ ਹੈਗੀ ਕਿ ਪੱਚੀ ਕਿਲੋ ਵਾਲੀ ਆ, ਫੈਟ ਵਾਲੀ ਆ ਵੀਰੇ, ਗੁਣਾਂ ਦੀ ਕੁਸਲੀ ਆ। ਕ੍ਰਾਸ ਨੂੰ ਸਾਹੀਵਾਲ ਨਹੀਂ ਕਹਿੰਦੇ ਵੀਰੇ, ਪਿਓਰ ਸਾਹੀਵਾਲ ਆ।
ਪਿਓਰ ਜਿਹਨੂੰ ਸਾਹੀਵਾਲ ਕਹਿੰਦੇ ਹੁੰਦੇ ਆ, ਦੇਖ ਸਕਦੇ ਹੋ ਵੀਰੇ।
ਸੋ ਯਾਰ ਆਹ ਕਿਆ ਬਾਤਾਂ ਯਾਰ, ਕਿੱਥੇ ਮਰਜੀ ਧਾਰਾ ਮਾਰੀ ਚੱਲੋ।
ਲਓ ਜੀ, ਆ ਲਓ ਵੀਰੇ, ਬੌਲਾ ਪਿਓਰ, ਇਹ ਨਾ ਕਹਦੇ ਬੰਦਾ ਵੀ ਚਾਰ ਦਿਨ ਦੀ ਪੰਜ ਦਿਨ ਦੀ ਸੂਈ ਕਹੀ ਜਾਂਦੇ ਆ, ਦੇਖ ਸਕਦੇ ਹੋ।
ਆ ਮੈਲਾ ਮੂਲਾ ਲੱਗਿਆ ਦੱਸੀ ਜਾਂਦਾ।
ਹਾਂ, ਕਰਮ ਵਾਲਾ ਬੱਚਾ ਵੀਰੇ, ਇਹ ਤਾਂ ਪਰੀਆਂ ਨੇ ਬਾਈ ਜੀ, ਤਾਰ ਦਿੰਦੀਆਂ ਨੇ, ਬਹੁਤ ਚੰਗੇ ਬੱਚੇ ਆ ਵੀਰੇ। ਇਹ ਜਿਹੜਾ ਵੀਰ ਲੈ ਗਿਆ ਵੀਰੇ, ਇਹਨੂੰ ਘਰੋਂ ਨਹੀਂ ਬੰਦਾ ਵੇਚੂਗਾ।
ਇਹ ਰਾਣੀ ਗਾ ਆ ਜਾਂਦੀ ਆ।
ਹਾਂ, ਜਿਹੜੇ ਵੀਰ ਤੋਂ ਲੈ ਕੇ ਆਇਆ, ਮਾਸਟਰ ਵੀਰ ਸੀ, ਬਾਹਰਲਾ ਵੀਜ਼ਾ ਲੱਗ ਗਿਆ, ਇਸ ਕਰਕੇ ਦੇ ਗਿਆ ਸੌਦਾ। ਉਹ ਕਹਿੰਦਾ ਸਾਲ ਨੂੰ ਮੁੜਾਂਗੇ, ਜੇ ਉਦੋਂ ਵੇਚਣੀ ਹੋਈ ਤਾਂ ਅਸੀਂ ਲੈ ਲਾਂਗੇ, ਪਤਾ ਰੱਖੀ ਕਿੱਥੇ ਜਾਊਗੀ।
ਜੈਨ ਹੁਣ ਗੱਲ ਆ।
ਮੈਂ ਕਿਹਾ ਜਦੋਂ ਵੀਰੇ ਗਾਹਾਂ ਜਿਹਦੇ ਕੋਲੇ ਬਾਗੀ, ਉਹ ਇਹਨੂੰ ਬੰਦਾ ਕਿਸੇ ਮੁੱਲ ਵੀ ਨਹੀਂ ਵੇਚਦਾ ਜਿਹਦੇ ਘਰੇ ਬਾਗੀ ਇਹ, ਕਿਉਂ ਵਪਾਰੀ ਤਾਂ ਇੰਨੀਆਂ ਰੱਖ ਨਹੀਂ ਸਕਦਾ।
ਨਹੀਂ ਵੇਚਦਾ ਨਹੀਂ ਆ।
ਲਿਆਓ ਮਾੜੀ ਜੀ ਤੋਰੋ, ਜੋੜਾ ਤੋਰ ਲਓ ਮਾੜਾ ਜੋੜਾ, ਜਲਦੀ ਕਰੋ ਬੇਟਾ।
ਅੱਗੇ ਨਾਲ ਆ ਗਈ ਵੀਰੇ, ਐਰ ਸ਼ਹਿਰ ਦਾ ਹਲਕਾ ਕ੍ਰਾਸ ਜਾਂਦਾ ਹਨਾ।
ਬਿਲਕੁਲ ਜਾਂਦਾ ਵੀਰ ਜੀ। ਥਾਂਲੇ ਵਾਲੀ ਬੈੜ ਆ ਗਈ, ਮਗਰ ਜਰਸੀ ਸਾਹੀਵਾਲ ਕ੍ਰੋਸ ਆ ਗਈ, ਵੱਡੀ ਬੈੜ। ਦੋਨੋਂ ਬੈੜਾਂ ਵੀਰੇ ਪੱਚੀ ਪੱਚੀ ਕਿਲੋ ਵਾਲੀਆਂ ਨੇ। ਜਿਹੜੇ ਵੀਰਾਂ ਨੇ ਲੈਣੀਆਂ ਜੇ ਵੀਹ ਵੀਹ ਕਿਲੋ ਮੰਨ ਕੇ ਲੈ ਜਾਣ ਵੀਰੇ ਨੇ, ਮਿਲਕ ਵੇਨ ਦੱਸਣਗੀਆਂ ਥੱਲੇ ਤੇ ਲੇਵੇ ਦੱਸਣਗੇ। ਜਿਹੜਾ ਥੱਲੇ ਕਰਮ ਵਾਲੀ ਨੇ ਪੁਰਾਣਾ ਦੇਸੀ ਮਖਿਆਲ ਲਾਇਆ, ਜਿਹੜਾ ਪੁਰਾਣੇ ਸਮੇਂ 'ਚ ਕਿੱਕਰਾਂ ਨੂੰ ਲੱਗਦਾ ਹੁੰਦਾ ਸੀ, ਮੈਂ ਵੀ ਡਲੇ ਮਾਰੇ ਆ ਜਦੋਂ ਛੋਟੇ ਬੱਚੇ ਛੇੜਖਾਨੀਆਂ ਕਰਦੇ ਆ। ਹੁਣ ਤਾਂ ਹੋ ਸਕਦਾ ਆਪਣੇ ਏਰੀਏ 'ਚ ਕਿੱਕਰਾਂ ਨੂੰ ਦੇਸੀ ਮਖਿਆਲ ਨਾ ਕਿਸੇ ਨੇ ਲੱਗਿਆ ਦੇਖਿਆ ਹੋਵੇ। ਢਿੱਲੋਂ ਸਾਹਿਬ ਤੁਸੀਂ ਵੀ ਦੇਖਿਆ ਹੋਊਗਾ।
ਉਹਦਾ ਬਾਅਦ ਮੰਨ ਕੇ ਚੱਲ ਵੀ ਸਟਾਰਟਿੰਗ ਹੀ ਦੇਖਿਆ ਆਪਾਂ ਜਮਾ।
ਹਾਂ ਹਾਂ, ਸ਼ੁਰੂ ਸ਼ੁਰੂ 'ਚ ਬਚਪਨ 'ਚ ਜੀ, ਹੁਣ ਤਾਂ ਆਪਣੇ ਕਿੱਕਰਾਂ ਕਿੱਥੇ ਰਹਿ ਗਈਆਂ ਵੀਰ ਜੀ।
ਹੂੰ
ਤੇ ਉਹ ਮਖਿਆਲ ਇਹਨਾਂ ਨੇ ਦੇਸੀ ਲਾਇਆ, ਕਰਮਾਂ ਨੇ ਦੁੱਧ ਦੇਣਗੇ ਪੱਚੀ ਪੱਚੀ ਕਿਲੋ। ਇਹ ਬੱਚੀ ਪੰਜ ਚਾਰ ਪੰਜ ਦਿਨ ਦੇ ਵਿੱਚ ਸੂਪੂਗੀ, ਉਹ ਹਫ਼ਤੇ ਸੂਪੂਗੀ।
ਤੇ ਕੱਦ ਕਾਠ ਵਾਲੇ ਵੱਡੀਆਂ ਜਮਾ
ਵੱਡੀਆਂ ਬੈੜਾਂ ਵੀਰੇ, ਛੋਟੀਆਂ ਨਾ ਕੋਈ ਮੰਨ ਲੈ, ਆਲਤੀਆਂ ਸਰਾਣੇ ਵਾਲੀਆਂ ਗੋਲ ਬੈੜਾਂ ਪਈਆਂ, ਥਣ ਲੈ ਵਾਲੀਆਂ, ਚਿੰਦ ਜਾਣ ਵਾਲੀਆਂ, ਮੱਖੀ ਤਿਲਕੂਗੀ ਵੀਰੇ। ਆਹ ਦੇਖੋ ਗੋਲ ਬੈੜ, ਢਾਂਗਲ ਬੈੜ ਬਹੁਤ ਘੱਟ ਲੈਂਦੇ ਆ ਵੀਰ ਜੀ, ਗੁਣਾਂ ਦੀਆਂ ਗੁਥਰੀਆਂ ਲੈਂਦੇ ਆ ਵੀਰੇ, ਐਵੇਂ ਸਲਾਈ ਜਾਈ ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾਗਾ।
ਤੇ ਰੇ ਤੇ ਬਾਕੀ ਜਿੱਥੇ ਖੜਾ ਉੱਥੇ ਖੜਦੀ ਆ ਹਨਾ।
ਬਿਲਕੁਲ ਖੜਦੀਆਂ ਵੀਰੇ। ਬਾਕੀ ਵਿੱਚ ਵੀਰ ਕਹਿੰਦੇ ਸੀਨੀ ਵਾਲੇ ਯਾਰ ਚਾਲੀ ਗਾਈਆਂ ਦੋ ਘੰਟਿਆਂ 'ਚ ਵੇਚ ਗਿਆ। ਬਾਈ ਜੀ ਗਾਈਆਂ ਦੇ ਪੁੱਤ ਵਿਕਦੇ ਆ, ਲੀਲੀਆਂ ਫੀਲੀਆਂ ਨਹੀਂ ਵਿਕਦੀਆਂ ਵੀਰੇ। ਵਪਾਰ ਤਾਂ ਸਾਡੀ ਰੀਸ ਨਾਲ ਵੀ ਬਹੁਤ ਇੱਥੇ ਨੇੜੇ ਮੇਰੇ ਕਰਨ ਲੱਗੇ ਸੀਗੇ, ਸੀਨੀ ਵਾਲੇ ਵੀ ਵਿੱਚ ਕਰਨ ਲੱਗੇ ਸੀ, ਪਰ ਵੀਰੇ ਇਹ ਵਪਾਰ ਜਿਹਨੂੰ ਪ੍ਰਮਾਤਮਾ ਬਖਸ਼ਦਾ ਨਾ ਉਹ ਤੋਂ ਹੀ ਹੁੰਦਾਗਾ। ਇਹਦੇ ਲਈ ਵੀਰੇ ਬਹੁਤ ਕਲਾਸਾਂ ਲਾਉਣੀਆਂ ਪੈਂਦੀਆਂ ਨੇ। ਅਸੀਂ ਵਪਾਰ ਸਿੱਖਣ ਦੇ ਲਈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੇ ਪੈਸੇ ਗਾਲੇ ਆ। ਸਾਡਾ ਲੁਧਿਆਣੇ ਪੈਂਤੀ ਲੱਖ ਡੁੱਬਿਆ, ਅੱਜ ਵੀ ਡੁੱਬਿਆ ਪਿਆਗਾ। ਇਹ ਫੇਰ ਵਪਾਰ ਸਿੱਖੇ ਗਏ ਆ।
ਸੋ ਬੰਦਾ ਕਹਿੰਦਾ
ਪਿਓ ਕਹਿੰਦਾ ਕੋਈ ਗੱਲ ਨਹੀਂ, ਅੱਜ ਪੈਂਤੀ ਡੁੱਬ ਗਿਆ ਸੱਤਰ ਕਮਾਵੇਂਗਾ।
ਸੋ ਇਹਦਾ ਲੰਬਾ ਟਾਈਮ ਅੱਖਾਂ ਮੀਚ ਕੇ ਚੱਲਣਾ ਪੈਂਦਾ।
ਹਾਂ ਨਹੀਂ ਵੀਰੇ, ਘਰੇ ਕਲੇਸ਼ ਪੈ ਜਾਂਦਾ ਜੇ ਕਿਸੇ ਦਾ ਦੋ ਲੱਖ ਦਾ ਨੁਕਸਾਨ ਹੋ ਜੇ। ਸਾਡਾ ਪੈਂਤੀ ਲੱਖ ਰੁਪਇਆ ਲੁਧਿਆਣੇ ਡੁੱਬਿਆ ਵਪਾਰ 'ਚ, ਫੇਰ ਇੱਥੇ ਤੱਕ ਪਹੁੰਚਿਆ, ਐਵੇਂ ਨਹੀਂ ਪਹੁੰਚਿਆ ਜਾਂਦਾ ਰਾਤੇ ਰਾਤ।
ਸੋ ਵੀਰ ਵਪਾਰ 'ਚ ਹਾਜ਼ਮਾ ਠੰਡਾ ਮਤਾ ਤੇ ਤਜਰਬਾ ਕੰਮ ਕਰਦਾ, ਤੇ ਬਾਕੀ ਕਿਸਮਤ ਜਦੋਂ ਰੱਬ ਦੀ ਕਿਸਮਤ ਹੁੰਦੀ ਆ,
ਬਹੁਤ ਕੁਛ ਵੀਰੇ ਦੇਖਣਾ ਪੈਂਦਾ ਹੈਗਾ। ਉਦੋਂ ਅੱਗੇ ਆ ਕੱਢੋ ਵੀਰੇ, ਇਹ ਬੱਚਾ ਵੀਰੇ ਚਾਰ ਦੰਦ ਆ ਗਿਆ, ਦੂਜਾ ਸੂਆ ਦੀ ਵੀਡੀਓ ਪਿਛਲੇ ਸੂਏ ਦੀ ਬਕਾਇਦਾ ਜਿਹੜੇ ਫਰੀਦਕੋਟ ਏਰੀਏ ਚੋਂ ਲਿਆਇਆ, ਜਿਹੜੇ ਪਰਿਵਾਰ ਤੋਂ ਆਈ ਆ ਉਹ ਪਰਿਵਾਰ ਕੋਲੇ ਵੀਰੇ ਵੀਹ ਨਾਗ ਹੋਣਗੇ। ਨਾਗ ਉਹਨਾਂ ਕੋਲ ਵੈਰਾਈਟੀ ਸਾਰੀ ਆ। ਸਾਹੀਵਾਲ ਜਿਹੜੀ ਪਿਓਰ ਆ ਗਈ, ਉਹ ਬੰਦੇ ਗਰਲੈਂਡੋ ਤੇ ਵੀ ਕੰਮ ਕਰਦੇ ਆ। ਇਹਦੇ ਵਿੱਚ ਵੀਰੇ ਸਾਹੀਵਾਲ ਤੇ ਨਾਲ ਥੋੜਾ ਜਿਹਾ ਕ੍ਰਾਸ, ਮੈਂ ਗਿਰਦਾ ਵੀ ਦੋ ਪੁਆਇੰਟ ਕਹਿ ਸਕਦਾ, ਗਰਲੈਂਡੋ ਦਾ ਵੀ ਕਹਿ ਸਕਦਾ, ਪਰ ਸਾਹੀਵਾਲ ਵੀਰੇ ਆਪਾਂ ਨੂੰ ਨੱਬੇ ਪਰਸੈਂਟ ਤੋਂ ਉੱਪਰ ਮੰਨ ਸਕਦੇ ਆ। ਠੰਡੀ ਸੀਲ ਫੁੱਲ ਆ ਬਾਈ ਜੀ, ਜਿੰਨੀ ਕਹਿ ਦਿਓ ਵੀਰੇ, ਫੈਟ ਹੀ ਫੈਟ ਆ।
ਫੈਟ ਹੀ ਫੈਟ ਹੈ ਚ
ਇਹਦੀ ਵੀ ਵੀਰ ਸਾਈ ਲਾ ਲੈ, ਹਫਤਾ ਰਹਿ ਗਿਆ, ਜਿਗਰੀ ਯਾਰ ਤੋਂ ਆਈ ਆ ਵੀਰੇ। ਇਹ ਐਵੇਂ ਨਹੀਂ ਗੱਲਾਂ ਵੀਰੇ, ਇਹ ਵੀ ਵੀਹ ਕਿਲੋ ਚਵਾ ਕੇ ਦੇ ਦਿਆਂਗੇ। ਆ ਦੇਖ ਸਕਦੇ ਹੋ, ਇਹ ਬੱਚਾ ਉਹ ਨਹੀਂ ਹੈਗਾ ਵੀਰੇ, ਬਹੁਤ ਟੌਪ ਦਾ ਬੱਚਾ।
ਠੰਡੀ ਸੀਲ ਆ ਹਨਾ
ਉਦੋਂ ਅੱਗੇ ਜਰਸੀਆਂ ਵੀਰੇ ਸੱਤ ਤੋਂ ਅੱਠ ਨਾਗ ਨੇ, ਚੰਗੀਆਂ ਵੱਡੀਆਂ ਵੀਹ ਤੋਂ ਪਲੱਸ ਵਾਲੀਆਂ ਨੇ।
ਜਰਸੀਆਂ ਦੇ।
ਬਸ ਆਹ ਦੇਖ ਲਓ ਵੀਰੇ, ਆਹ ਤੋੜ ਦੋ ਜੋੜਾ, ਤੋੜ ਦੋ ਬੂਟੇ, ਫਿਰ ਹਨੇਰਾ ਹੋਈ ਜਾਂਦਾ, ਦੂਜੀ ਵੀਡੀਓ ਪਾਉਣੀ ਆ। ਇਹ ਸੂਣ ਵਾਲੀ ਆ ਵੀਰੇ, ਵੀਹ ਤੋਂ ਪਲੱਸ ਚਵਾ ਕੇ ਦੇ ਦਿਆਂਗੇ ਇਹਦਾ, ਪੰਜ ਤੋਂ ਸੱਤ ਦਿਨ ਦੇ ਵਿੱਚ ਸੂ ਗਈ, ਇਦੋਂ ਅੱਗੇ ਸੂਈ ਵੀ ਆ ਗਈ।
ਬਾਕੀ ਬੇਲ ਬੂਲ ਚ ਵੱਡੀ ਆ ਜਮਾ।
ਵੱਡੀ ਵੀਰੇ, ਵੱਡੀ, ਬਿਲਕੁਲ ਵੱਡੀ ਬੈੜ ਆ ਗਈ, ਛੋਟੀ ਨਹੀਂ ਹੈਗੀ ਵੀਰੇ, ਪੰਜਾਬ ਵਾਲੀ ਜਰਸੀ ਉਹ ਬਾਹਰਲੀ ਕੋਈ ਨਹੀਂ ਹੋਊਗੀ।
ਸੋ ਜਿਹੜੇ ਵੀਰ ਕਹਿੰਦੇ ਆ, ਸੋ ਜਰਸੀ ਜਿਹੜੇ ਵੀਰ ਕਹਿੰਦੇ ਪੰਜਾਬ ਵਾਲੇ ਸਾਨੂੰ ਢਿੱਲੋਂ ਵੱਡੀ ਜਰਸੀ ਚਾਹੀਦੀ ਆ, ਤੁਹਾਡਾ ਸੁਪਨਾ ਪੂਰਾ ਕਰੂਗੀ। ਮਿਲਕ ਵੇਨਸ ਵਗੈਰਾ ਚੰਗੀਆਂ ਹੈਗੀਆਂ ਤੇ ਬਾਕੀ ਬੇਲ ਤੇਰਾਂ ਹਾਲਾ ਜਿੰਨੀ ਲੰਬੀ ਪਈ ਆ। ਤੇ ਜਿਹੜੀ ਨਾਲ ਇੱਕ ਦੇਖੀ ਜਾਂਦੇ ਇਹਦੇ ਆਪਾਂ।
ਇਹ ਵੀਰੇ ਥੋੜਾ ਜਿਹਾ ਕੱਦ ਉਦੋਂ ਛੋਟਾ ਹੈਗਾ, ਇਹਨੂੰ ਉਹ ਕਹਿੰਦੇ ਆ ਵੀ ਲੋਹਾ ਤਾਂ ਵੀਰੇ ਗੱਡੀ 'ਚ ਜਾਂਦਾ, ਸਿਉਣਾ ਡੱਬੀ 'ਚ ਜਾਂਦਾ।
ਠੀਕ ਹੈ, ਉਹ ਚੀਜ਼ ਹੈ।
ਇਹ ਉਹ ਚੌਵੀ ਕੈਰਟ ਆ ਵੀਰੇ, ਹਜੇ ਤਾਂ ਦੁੱਧ ਹੈਗਾ ਥੱਲੇ ਸੋਲਾਂ ਕਿਲੋ, ਤੀਜਾ ਦੇਣਾ ਸੂਈ ਨੂੰ, ਜਾਣੀ ਦੁੱਧ ਵੀਰੇ ਇਹਦਾ ਵੀ ਵੀਹ ਕਿਲੋ ਚਵਾ ਦਿਆਂਗੇ।
ਠੀਕ ਹੈ, ਠੀਕ ਹੈ,
ਹਰ ਇੱਕ ਨੂੰ ਅਗਲਾ ਕਹਿੰਦਾ ਵੀਹ ਕਹੀ ਜਾਂਦਾ, ਬਾਈ ਜੀ ਵੀਹ ਤੋਂ ਥੱਲੇ ਵਾਲੀ ਅਸੀਂ ਗਊ ਨਹੀਂ ਮੰਨਦੇਗੇ।
ਵੀ ਉਸ ਹਿਸਾਬ ਦੀ ਪਰਚੇਸ ਆਪਣੀ ਕਰੀ ਵੀ।
ਬਸ ਬਿਲਕੁਲ ਵੀਰੇ ਵੀਹ ਤੋਂ ਉੱਪਰ ਵਾਲਾ ਮਾਲ ਹੀ ਖਰੀਦਣਾ ਹੁੰਦਾ। ਇਹਦੇ ਵੀਰੇ ਅੱਖਰਾਂ ਨੇ ਦੁੱਧ ਦੇਣਾ, ਜਿਹੜਾ ਵੀਰ ਮਰਜ਼ੀ ਸਾਡੇ ਘਰੇ ਤਿੰਨ ਟਾਈਮ ਚਾਰ ਟਾਈਮ ਚੋ ਕੇ ਲਿਜਾ ਸਕਦਾ ਹੈਗਾ।
ਠੀਕ ਹੈ, ਅੱਗੇ ਕੋਨੇ 'ਚ ਖੜੀ ਹੈ ਗੱਭਣ ਉਹ ਵੀ ਹਨਾ।
ਕੋਨੇ ਉਹ ਵੀਰੇ ਸਤਾਰਾਂ ਅਠਾਰਾਂ ਕਿਲੋ ਵਾਲਾ ਬੱਚਾ ਹੈਗਾ।
ਠੀਕ ਹੈ, ਇੱਧਰ ਮਾਲ ਦੇਖ ਰਹੇ ਆ।
ਚਲੋ ਰੇਟ ਦੇ ਵਿੱਚ ਬਜਟ ਆ ਗਿਆ। ਅੰਦਰ ਮਾਲ ਵਾਲੀ ਦੱਸ ਇੱਕ ਵੀਰੇ ਟਰਾਂਸਪੋਰਟ ਦੀ ਵਾਧੂ ਸੁਵਿਧਾ ਹੈਗੀ, ਛੋਟੇ ਹਾਥੀ ਦਾ ਤੇਰਾਂ ਰੁਪਏ ਆ, ਬਲੈਰੋ ਦਾ ਪੰਦਰਾਂ ਰੁਪਏ ਆ। ਪੰਜਾਬ ਪੰਜਾਬ ਦਾ ਉੱਪਰ ਸੱਤ ਪਈ, ਥੱਲੇ ਗੱਦਾ ਲੱਗਿਆ ਹੋਊ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਲੈਣੀ ਆ, ਬੇਚਿੰਤ ਹੋ ਕੇ ਆਵੇ। ਹਰ ਇੱਕ ਏਰੀਏ ਲਾਟ ਵਾਲੇ ਦਿਨ ਪੰਜ ਪੰਜ ਛੇ ਛੇ ਨਗ ਜਾਂਦੇ ਆ, ਉਹ ਇੱਕ ਦੂਜੇ ਵੀਰ ਨਾਲ ਸਾਂਝੀ ਪੈ ਜਾਂਦੀ ਆ, ਕਿਰਾਇਆ ਅੱਧੋ ਅੱਧੀ ਹੋ ਜੂ, ਮਹਿੰਗਾ ਨਹੀਂ ਪੈਣ ਦਿੰਦੇ। ਪੰਦਰਾਂ ਹਜ਼ਾਰ ਤਾਂ ਤੁਹਾਡਾ ਗਊ 'ਚ ਫਾਇਦਾ ਕਰਾਂਗੇ ਕਰਾਂਗੇ, ਕਹਿਣ ਵਾਲੀ ਗੱਲ ਨਹੀਂ। ਵੀਡੀਓ ਵੀਰੇ ਸਕਰੀਨਸ਼ਾਟ ਇੰਨਾ ਕੱਟ ਲਿਓ, ਇਹਨਾਂ ਤੁਸੀਂ ਕਲਿੱਪ ਕੱਟ ਕੇ ਲਿਆਇਓ ਵੀ ਇਹ ਪਹਿਲਾਂ ਇੱਥੇ ਆਓ, ਰੇਟ ਵੀਰੇ ਮਾਰਕੀਟ ਦੇਖ ਕੇ ਆਓ, ਫਿਰ ਤੁਸੀਂ ਇੱਥੇ ਆ ਕੇ ਦੇਖੋ ਵੀ ਫਰਕ ਹੈਗਾ ਕੋਈ, ਪਲਾਸ ਛੋਟੇ ਮਾਰੀ ਜਾਂਦਾ। ਇਹ ਵੀਰੇ ਦੋ ਦੰਦ ਦਾ ਪਲੂਣ ਬੱਸੀ ਆ, ਐਰ ਸੈਰ ਆ, ਕੱਚੀ ਬਾਈ ਜੀ ਹੈਗੀ ਆ ਇਹ ਚੌਦਾਂ ਪੰਦਰਾਂ ਦਿਨ ਦੀ।
ਜੈ ਗੱਲ ਆ। ਠੀਕ ਹੈ, ਪਹਿਲਾ ਸੂਆ ਫਿਟਿੰਗ ਵਾਲਾ ਦੇਵਾ ਚੱਕੀ ਫਿਰ
ਫਿਟਿੰਗ ਵਾਲਾ ਲੇਵਾ ਵੀਰੇ, ਜ਼ਿਆਦੇ ਕੁਆਲਿਟੀ ਸੀ ਤਾਂ ਕਰਕੇ ਕੱਚੀ ਲਈ ਆ, ਇਹ ਖੜਦੀ ਨਹੀਂ ਹੈਗੀ ਆ ਲਾੜ, ਸਾਨੂੰ ਵੀ ਪਤਾ।
ਨਾਲ ਆ ਗਈ ਜਿਹੜੀ
ਨਾਲ ਆ ਗਈ ਵੀਰੇ ਇਹ ਗੁਣਾਂ ਦੀ ਗੁਥਲੀ ਆ ਗਈ, ਚਲੀ ਪੁੱਤ ਹੋਈਆਂ ਇਹਨੂੰ ਕਿਰਾ। ਇਹ ਗੁਣਾਂ ਦੀ ਗੁਥਲੀ ਆ ਗਈ ਵੀਰੇ, ਨਾਲ ਦੇ ਪਿੰਡੋਂ ਲਈ ਆ, ਠੰਡੀ ਸੀਲ ਵੀਰੇ। ਦੁੱਧ ਇਹ ਵੀ ਵੀਹ ਕਿਲੋ ਵਾਲਾ ਬੱਚਾ, ਕੱਚੀ ਇਹ ਵੀ ਉਹੀ ਉਸੇ ਹਿਸਾਬ ਨਾਲ ਆ ਗਈ ਵੀਰੇ ਬਾਰਾਂ ਤੇਰਾਂ ਦਿਨ ਦੀ। ਇਹ ਹਾਂ ਦੋਨੋਂ ਬੈੜਾਂ ਵੀਰੇ ਪੰਦਰਾਂ ਪੰਦਰਾਂ ਦੇ ਦੋਨੇ ਹੀ ਮੱਝਾਂ ਨੇ ਵੀਰੇ ਟੌਪ ਦੇ।
ਮਾਝੀ ਇੱਕ ਤਰ੍ਹਾਂ ਦੀ
ਆਹ ਸੂਪੀ ਆ ਵੀਰੇ ਬੱਸੀ, ਦੇਖੋ ਗੋਲ ਬੱਸੀ ਆ, ਇਹ ਵੀ ਬਾਈ ਜੀ ਦੰਦਾਂ ਚ ਆ, ਇਹ ਵੀ ਦੰਦਾਂ ਚ ਆ ਵੀਰੇ, ਚੌਕ ਦੇ ਚੱਕੇ ਇਹਨੇ ਵੀ। ਇਹਦੀ ਵੀ ਬੰਦਾ ਸਕਰੀਨਸ਼ਾਟ ਦੇਖੀ ਬੇਟਾ, ਬੱਚੇ ਦੇ ਪੈਰ ਨਾ ਧਰ ਦੇ, ਇਹਦੀ ਵੀ ਸਕਰੀਨਸ਼ਾਟ ਲੈ ਲੈ ਵੀਰੇ। ਇਹ ਹਜੇ ਹੁਣੀ ਸੂਈ ਆ, ਸੂ ਜ਼ਰੂਰ ਇਹ ਤਿੰਨ ਚਾਰ ਦਿਨ ਪਹਿਲਾਂ ਪਈ ਵੀਰੇ ਕਰਮ ਵਾਲੀ।
ਬੱਚੀ ਦਿੱਤੀ ਹੈ ਨਾ।
ਹਾਂ ਤਿੰਨ ਚਾਰ ਦਿਨ ਪਹਿਲਾਂ ਸੂਪੀ ਨਹੀਂ, ਇਹਨੇ ਬੱਚਾ ਦਿੱਤਾ ਵੀਰੇ, ਬੱਚਾ ਹੈਗਾ।
ਠੀਕ ਹੈ,
ਮੈਂ ਆਪਾਂ ਫਿਰ ਕਮਰਾ ਨਹੀਂ ਕਰਨਾ ਕਿਸੇ ਵੀਰ ਨੂੰ।
ਜਿਹੜੀ ਨਾਲ ਆ ਗਈ।
ਇਹ ਵੀਰੇ ਦੇਖੋ ਬਰੀਕ ਅੰਗ ਦੀ ਆ ਗਈ, ਠੰਡੀ ਸੀਰਾ, ਤੁਸੀਂ ਲੇਵੇ ਦੀ ਕੁਆਲਿਟੀ ਦੇਖੋ, ਥਣ ਲੇਵਾ, ਥਣ ਵੀਰੇ ਮੁੱਠੀ ਵਾਲ ਤੋਂ ਛੋਟਾ ਲੈਣਾ ਹੀ ਨਹੀਂ, ਚਿਚੜੀ ਥਣ ਨਹੀਂ ਲੈਣਾ, ਗਲੋਟੇ ਥਣ ਨਹੀਂ ਲੈਣਾ, ਐ ਇਕੱਠਾ ਥਣ ਨਹੀਂ ਲੈਣਾ ਵੀਰੇ, ਥੱਲਿਓਂ ਕਾਟਣਾ ਥਣ ਨਹੀਂ ਲੈਣਾ, ਥਣ ਉਹ ਲਵਾਂਗੇ ਜਿਹੜਾ ਐ ਚੱਲੇ, ਜਿਹੜਾ ਦੱਸੇ। ਇੱਥੇ ਆਹ ਥਾਂ ਤੇ ਰੁਪਈਏ ਧਰ ਲੈ ਚਵਾਵਾ ਬੰਦਾ, ਐ ਜੇ ਰੁਪਈਆ ਡਿੱਗਣ ਦੇ ਤਾਂ ਸਾਰੀ ਧਾਰ ਚ ਵੀਰੇ ਦੇਣਦਾਰ ਹੋਵਾਂਗੇ, ਐ ਚੱਲੂ।
ਰੁਪਈਏ ਦੀ ਸਿਸਟਮ ਆ।
ਇੱਥੇ ਇੱਕ ਰੁਪਈਆ ਦੋਨੇ ਪਾਸੇ ਇੱਕ ਇੱਕ ਰੁਪਈਆ ਮੇਰੇ ਧਰ ਦੇ ਆ ਕੇ, ਜਿਹੜੀ ਮਰਜ਼ੀ ਗਊ ਮੈਥੋਂ ਚੋਣ ਲਾ ਦੇ, ਸਾਰੀ ਚੋ ਦੂੰਗਾ।
ਠੀਕ ਹੈ।
ਕਿਉਂ ਜਿਹੜੀ ਹਿੱਲੂਗਾ ਰੁਪਈਆ ਡਿੱਗੂਗਾ, ਕਾਲਡੀ ਹੂ ਝੂਟੂ ਦਾ ਵੀ ਡਿੱਗੂਗਾ। ਜਿਹੜੀ ਉਹ ਥਣ ਲੱਗਿਆ ਉਹ ਗਾਈਆਂ ਦੇ ਪੁੱਤ ਹੋਣਗੇ, ਉਹਦਾ ਵੀਰੇ ਰੁਪਈਆ ਨਹੀਂ ਡਿੱਗਦਾ।
ਸੋ ਵੀਰ ਗੱਲ ਪੁਆਇੰਟ ਗੱਲ ਪੁਆਇੰਟ ਨੋਟ ਕਰ ਲਿਓ, ਅੱਜ ਤੱਕ ਕਿਸੇ ਵਪਾਰੀ ਨੇ ਇਹ ਗੱਲ ਦਾ ਜ਼ਿਕਰ ਨਹੀਂ ਕਰਿਆ।
ਇਹ ਜਿਹੜਾ ਬੰਦਾ ਮਰਜ਼ੀ ਐਕਸਪੀਰੀਅੰਸ ਕਰ ਲੇ ਇੱਥੇ ਆ ਕੇ। ਹਾਂਜੀ
ਇਹ ਗੱਲ ਦਾ ਵੈਸੇ ਮੰਨ ਕੇ ਚਲੋ ਵੀ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਪਤਾ ਹੀ ਹੁੰਦਾ ਗੱਲ ਮੂੰਹ ਤੇ ਜਮਾਂ, ਪਰ ਜੇ ਆਪਾਂ ਦੱਸ ਦਈਏ ਇਹ ਗੱਲ ਨੇ ਕਈਆਂ ਬੰਦਿਆਂ ਦੇ ਪਸ਼ੂ ਨਹੀਂ ਵਿਕਣ ਦੇਣੇ।
ਹਾਂਜੀ ਹਾਂਜੀ, ਆਹ ਦੇਖ ਸਕਦੇ ਹੋ ਵੀਰੇ, ਬਹੁਤ ਟੌਪ ਦਾ ਬੱਚਾ, ਪੰਜ ਸੱਤ ਦਿਨ ਲੈਂਦੀ ਆ। ਉਦੋਂ ਅੱਗੇ ਬੱਚਾ ਆ ਗਿਆ ਵੀਰੇ, ਜਰਸੀ ਦੇ ਵਿੱਚ ਕ੍ਰਾਸ ਆ ਗਿਆ।
ਐਰ ਸ਼ਹਿਰ ਦਾ
ਬਾਹਲੀ ਲੰਮਾ ਚੌੜਾ ਗੱਲ ਨਹੀਂ ਕਰਦੇ, ਲੈ ਆਫਰ ਲਾ ਦਿਆਂਗੇ। ਅਗਲਾ ਕਹਿੰਦਾ ਸੱਠ ਸੱਠ, ਇਹ ਵੀਰੇ ਦੋ ਘੱਟ ਸੱਠ ਦੀ ਦੇ ਦੂੰਗਾ, ਅਠਵੰਜਾ ਹਜ਼ਾਰ ਦੀ ਦੇ ਦੂੰਗਾ, ਆਫਰ ਲਾ ਦਿਆਂਗੇ, ਚਾਹੇ ਅਠਾਨਵੇਂ ਨਾ ਬਚੇ।
ਦੋ ਗੱਬਣ
ਗੱਬਣ ਦੁੱਧ ਵੀਰੇ ਵੀਹ ਦੇਊਗੀ, ਅਠਾਰਾਂ ਕਿਲੋ ਬੰਦਾ ਮੰਨ ਕੇ ਲੈ ਲੇ, ਪੰਜ ਚਾਰ ਦਿਨ ਸੂਗੀ। ਜਰਸੀ ਦੇ ਵਿੱਚ ਕ੍ਰਾਸ ਆ, ਦੂਜਾ ਸੂਆ, ਥਣ ਲੇਵੇ ਵਾਲੀ ਬੈੜ ਆ, ਅਠਵੰਜਾ ਦੀ ਦੇ ਦਿਆਂਗੇ ਵੀਰੇ, ਕਦੇ ਜ਼ਿੰਦਗੀ ਥੋਕੇ ਨਹੀਂ ਛੱਡ ਦੇਗਾ। ਦੇਖ ਸਕਦੇ ਹੋ, ਆਹ ਦੇਖੋ, ਆਹ ਦੇਖੋ ਥਣ ਲੇਵੇ ਵਾਲੀ ਬੈੜ ਆ।
ਆਹ ਦੇਖੋ ਯਾਰ, ਕੀ ਬਾਤ ਹੈ।
ਉਦੋਂ ਅੱਗੇ ਜਰਸੀ ਫੇਰ ਆ ਗਈ ਵੀਰੇ, ਹਫਤੇ ਦੀ ਕੱਸੀ ਕੱਚੀ ਆ ਗਈ, ਉਹ ਕ੍ਰਾਸ ਬੈੜ ਆ ਗਈ ਵੀਰੇ।
ਠੀਕ ਹੈ।
ਟਰਾਂਸਪੋਰਟ ਦੀ ਸੁਵਿਧਾ ਹੈਗੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ ਆ। ਐਂਡ ਤੇ ਗੱਲ ਲਾਜ਼ਮੀ ਕਹਿਣਾ, ਵੈਰਾਈਟੀ ਵੀਰੇ ਸਾਰੀ ਆ, ਜਿਹੜੀ ਮਰਜ਼ੀ ਲੈ ਲਓ। ਸੀਨੀਵਾਲ ਕਲਾਂ ਡੇਰੀ ਫਾਰਮ ਤੇ ਤੁਸੀਂ ਆਵੋਗੇ, ਤੁਹਾਡਾ ਬਾਹਰੋਂ ਵੀਰੇ ਰੇਟ ਦੇਖਿਆ ਹੋਊਗਾ, ਤੁਸੀਂ ਲਾਟ ਵਾਲੇ ਦਿਨ ਸਵੇਰੇ ਟਾਈਮ ਨਾਲ ਆ ਗਏ ਇੱਥੋਂ ਵੀਰੇ, ਤੁਸੀਂ ਗਊ ਲੈ ਬਿਨਾ ਖਾਲੀ ਨਹੀਂ ਮੁੜ ਸਕਦੇ। ਇੱਕ ਲੈਣ ਆਏ ਹੋ, ਦੋ ਲੈ ਕੇ ਜਾਵੋਗੇ, ਪੂਰੇ ਮਾਣ ਨਾਲ ਵਿਸ਼ਵਾਸ ਨਾਲ ਕਹਿ ਸਕਦੇ ਆ। ਐਂਡ ਤੇ ਗੱਲ ਲਾਜ਼ਮੀ ਕਹਿੰਦੇ, ਗਰਮੀ ਜ਼ਿਆਦਾ ਹੋਣ ਦੇ ਨਾਂ ਤੇ, ਕਿਉਂਕਿ ਬਾਈ ਜੀ ਮੂਹਰੋਂ ਮੈਂ ਲੈ ਕੇ ਆਇਆ, ਰੁਪਈਏ ਖਰਚ ਕੇ ਲਿਆਇਆਗਾ, ਪੂਰੀਆਂ ਦੇਖ ਕੇ ਵੀਰੇ ਨਿਰਖ ਪਰਖਣਾ ਸਾਫ਼ ਲੈ ਕੇ ਆਇਆ। ਅੱਗੇ ਬਾਈ ਜੀ ਤੁਸੀਂ ਰੁਪਈਏ ਖਰਚਦੇ ਆ, ਸਾਡੇ ਘਰ ਦੀ ਕੋਈ ਨਹੀਂ, ਵਪਾਰ ਕਰਦੇ ਆ, ਬਾਹਰੋਂ ਖਰੀਦੀਆਂ ਵੀਆਂ, ਸਾਹ ਵਾਲੀ ਚੀਜ਼ ਆ ਵੀਰੇ। ਆਪਦੀ ਮੇਰੇ ਘਰੇ ਪੂਰੀ ਟਣਕਾ ਲਿਆ ਕਰੋ, ਦੇਖ ਕੇ ਨਿਰਖ ਪਰਖਣਾ ਲੈ ਕੇ ਜਾਓ। ਜਦੋਂ ਗੇਟੋਂ ਬਾਹਰ ਹੋਊਗੀ, ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਊ।
ਸੋ ਕਾਫੀ ਗਾਵਾਂ ਦਿਖਾਤੀਆਂ, ਬਾਕੀ ਗੱਲਾਂ ਵੀਰ ਨੇ ਵੀ ਜਿਹਨਾਂ ਨੂੰ ਕਰੀਆਂ, ਸਾਲੇ ਚੀਜ਼ਾਂ ਨਿਰਖਵਰ ਕਰਨਾ ਤੁਹਾਡਾ ਫਰਜ਼ ਆ, ਪੇਮੈਂਟ ਤੁਸੀਂ ਲਾਉਣੀ ਆ। ਇੱਥੇ ਪਹੁੰਚੋ ਵੀਰ ਕੋਲੇ, ਪੈਂਤੀ ਤੋਂ ਪਲੱਸ ਨਗ ਹਾਜ਼ਰ ਮਿਲਣਗੇ। ਸੀਨੀਵਾਲ ਕਲਾਂ ਡੇਰੀ ਫਾਰਮ ਦੀਆਂ ਵੀਡੀਓ ਦੇਖ ਲਈ ਤੇ ਆਪਣੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।